ਕਿ ਡੋਨਲਡ ਟਰੰਪ ਹੀ ਥੋੜ੍ਹੇ ਦਿਨਾਂ ਨੂੰ ਹੀ ਅਮਰੀਕਾ ਦੇ ਪ੍ਰਧਾਨ ਵਜੋਂ ਜਾਂ ਰਾਸ਼ਟਰਪਤੀ ਵਜੋਂ ਸਹੁੰ ਚੁੱਕ ਰਹੇ ਆ। ਉਹਨਾਂ ਦੇ ਆਉਣ ਤੋਂ ਪਹਿਲਾਂ ਹੀ ਦੁਨੀਆ ਜਿਹੜੀ ਆ ਉਹਦੇ ਵਿੱਚ ਕਾਫੀ ਹਲਚਲ ਮੱਚੀ ਹੋਈ ਆ। ਯੂਕਰੇਨ 'ਚ ਯੁੱਧ ਲੱਗਾ ਹੋਇਆ, ਇਜ਼ਰਾਈਲ ਗਾਜ਼ਾ ਦੇ ਵਿੱਚ ਤਹਿਸ ਨਹਿਸ ਹੋ ਗਿਆ ਸਾਰਾ ਕੁਝ, ਤੇ ਜਿਹੜੇ ਬਾਈਡਨ ਪ੍ਰਸ਼ਾਸਨ ਸੀਗਾ ਉਹਨਾਂ ਨੇ ਅੰਧਾ ਧੁੰਦ ਹਥਿਆਰਾਂ ਦੀ ਤੇ ਦੂਜੀ ਮਦਦ ਵੀ ਕੀਤੀ ਆ।
ਤੇ ਟਰੰਪ ਸਾਹਿਬ ਨੇ ਜੋ ਆਉਣ ਤੋਂ ਪਹਿਲਾਂ ਹੀ, ਤੁਹਾਡੀ ਗੱਲ ਸਹੀ ਹੈ, ਉਹ ਤੋਪਾਂ ਦੇ ਰੁਖ ਪਤਾ ਨਹੀਂ ਕਿੱਧਰ ਕਿੱਧਰ ਨੂੰ ਮੋੜ ਦਿੱਤੇ ਤੇ ਉਹਨਾਂ ਦੀ ਟੀਮ ਨੇ ਖਾਸ ਤੌਰ ਤੇ ਹੈ ਜੀ ਪਾਕਿਸਤਾਨ ਦੇ ਮੁਤਲਕ ਉਹਨਾਂ ਜਿਹੜਾ ਉਚੇਚੇ ਸਵਾਲ ਪਾਕਿਸਤਾਨ ਨੂੰ ਪੁੱਛਣੇ ਸ਼ੁਰੂ ਕੀਤੇ ਉਹਨਾਂ ਦੀ ਟੀਮ ਨੇ, ਤੇ ਉਹ ਵਾਕਈ ਗਜ਼ਾ 'ਚ 45,000 ਤੋਂ ਜ਼ਿਆਦਾ ਲੋਕ ਹੁਣ ਤੱਕ ਮਾਰ ਦਿੱਤੇ ਗਏ ਨੇ, ਜਿਨ੍ਹਾਂ 'ਚ 16,000 ਬੱਚੇ, 22,000 ਖਵਾਤੀਨ।
ਹੂੰ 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 ਟਰੰਪ ਸਾਹਿਬ ਨੇ ਨਾਅਰਾ ਦਿੱਤਾ ਮੇਕ ਅਮਰੀਕਾ ਗ੍ਰੇਟ ਅਗੇਨ।
ਜੀ।
ਕੀ ਅਮਰੀਕਾ ਦੀ ਗ੍ਰੇਟਨੈਸ ਦੇ ਉੱਤੇ ਕੋਈ ਆਂਚ ਆ ਚੁੱਕੀ ਆ ਕਿ ਅਮਰੀਕਾ ਹੁਣ ਗ੍ਰੇਟ ਨਹੀਂ ਰਿਹਾ ਜਾਂ ਉਹ ਵਰਲਡ ਪਾਵਰ ਨਹੀਂ ਰਿਹਾ, ਜਾਂ ਉਹਨਾਂ ਨੂੰ ਕਿਤੇ ਡਰ ਆ ਕਿ ਅਸੀਂ ਰਸਾਤਲ ਵੱਲ ਜਾ ਰਹੇ ਹਾਂ ਤੇ ਮੁੜ ਕੇ ਸਾਨੂੰ ਅਮਰੀਕਾ ਨੂੰ ਖੜਾ ਕਰਨ ਦੀ ਲੋੜ ਆ? ਅੱਛਾ, ਜਿਹੜਾ ਇਹ ਜੋ ਬਾਈਡਨ ਵਾਲਾ ਪੀਰੀਅਡ ਲੰਘਿਆ 4 ਸਾਲ, ਇਹਦੇ ਵਿੱਚ ਅਮਰੀਕਾ ਦੀ ਸਾਖ ਨੂੰ ਵਾਹਵਾ ਧੱਕਾ ਲੱਗਿਆ।
ਜੀ। ਜੀ।
ਅਫਗਾਨਿਸਤਾਨ 'ਚ ਆਪਣੇ ਹਥਿਆਰਾਂ ਸਮੇਤ ਸਾਰਾ ਕੁਝ ਛੱਡ ਕੇ ਭੱਜ ਆਉਣਾ, ਉਹ ਤੋਂ ਬਾਅਦ ਅੰਧਾ ਧੁੰਦ ਮਦਦ ਕਰਨੀ ਇਹਦੀ ਯੂਕਰੇਨ ਦੇ ਵਿੱਚ ਰਸ਼ੀਆ ਦੇ ਖਿਲਾਫ, ਤੇ ਇਜ਼ਰਾਈਲ ਵਾਲੇ ਪਾਸੇ ਤੇ ਮੈਨੂੰ ਲੱਗਦਾ ਕਿ ਇਹਨਾਂ ਦਾ ਟਰੰਪ ਦਾ ਨਜ਼ਰੀਆ ਉਹ ਤੋਂ ਵੀ ਭੈੜਾ ਆ। ਤੇ ਇਹ ਜਿਹੜੇ ਗਲਤੀਆਂ ਹੋਈਆਂ ਨੇ, ਇਹ ਤੋਂ ਇਲਾਵਾ ਨਾ ਦੁਨੀਆ ਦੇ ਅੱਧੇ ਮੁਲਕਾਂ ਨੂੰ ਤੇ ਉੱਦਾਂ ਨਾਰਾਜ਼ ਕੀਤਾ। ਈਰਾਨ, ਇਰਾਕ, ਲੀਬੀਆ, ਉੱਤਰੀ ਕੋਰੀਆ, ਰੂਸ, ਕਿਊਬਾ, ਵੈਨਜ਼ੂਏਲਾ, ਇਹਨਾਂ ਦੇ ਉੱਤੇ ਤੇ ਇਹਨਾਂ ਨੇ ਪਹਿਲਾਂ ਹੀ ਪਾਬੰਦੀਆਂ ਲਾਈਆਂ ਹੋਈਆਂ ਨੇ, ਜਿਹਨੂੰ ਸੈਂਕਸ਼ਨ ਕਹਿੰਦੇ ਆ, ਹਨਾ।
ਜੀ ਜੀ ਬਿਲਕੁਲ।
ਤੇ ਅੱਧੀ ਦੁਨੀਆ ਨਾਲ ਤੇ ਉੱਦਾਂ ਹੀ ਇਹਨਾਂ ਨੇ ਸੰਬੰਧ ਖਰਾਬ ਕੀਤੇ ਹੋਏ ਆ। ਤੇ ਜਿੱਦਾਂ ਟਰੰਪ ਹੋਰਾਂ ਦੀ ਆਮਦ ਦੇ ਆਉਂਦੇ ਹੀ ਬਾਕੀ ਅੱਧੀ ਦੁਨੀਆ ਨੂੰ ਵੀ ਦਬਕੇ ਪੈਣੇ ਸ਼ੁਰੂ ਹੋ ਗਏ, ਤੇ ਅਮਰੀਕਾ ਇਕੱਲਾ ਫਿਰ ਫੇਸ ਕਰ ਲੂਗਾ ਸਾਰਾ ਕੁਝ?
ਨਹੀਂ, ਇੰਝ ਨਹੀਂ ਹੁੰਦਾ। ਇੱਕ ਦੁਨੀਆ ਦੀ ਹਾਲੇ ਵੀ, ਖਾਸ ਤੌਰ 'ਤੇ ਮੈਂ ਯੂਰਪ ਵੱਲ ਦੀ ਗੱਲ ਫਿਰ ਕਰਦਾ, ਜੀ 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 35 ਤੋਂ ਇਲਾਵਾ ਵੀ ਪੂਰੀ ਦੁਨੀਆ।
35 ਮੁਲਕ ਨੇ ਜੀ ਨਾਟੋ ਦੇ, ਆ ਜਿਹੜੇ ਜਿਹੜੇ ਜਿੱਦਾਂ ਪਾਕਿਸਤਾਨ ਵਾਲਾ ਸਟੇਟਸ ਹੈ, ਉਹਨੇ ਕਿਹਾ ਮੈਂ ਵਾਪਸ ਲੈ ਰਿਹਾ ਪਾਕਿਸਤਾਨ ਦਾ ਵੀ, ਇਹਨੇ ਕਿਹਾ ਜਿਹਨੂੰ ਕਹਿੰਦੇ ਆ ਮੈਂਬਰ ਤੇ ਨਹੀਂ, ਪਰ ਉਹਨਾਂ ਨੂੰ ਪਤਾ ਨਹੀਂ ਕੀ ਕਹਿੰਦੇ ਆ, ਉਹਨਾਂ ਦੇ ਜਿਹੜੇ ਦੋਸਤ ਮੁਲਕ ਨੇ, ਮਤਲਬ ਇੱਕ ਤਰ੍ਹਾਂ ਦੇ ਨਾਟੋ ਦੇ ਦੋਸਤ ਮੁਲਕ ਨੇ, ਉਹਨਾਂ ਨੂੰ ਉਸ ਕੈਟਾਗਰੀ 'ਚ ਰੱਖਿਆ ਹੋਇਆ ਕੁਝ ਮੁਲਕਾਂ ਨੂੰ।
ਹਾਂ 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 ਹਾਂ, ਬਿਲਕੁਲ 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 ਬਿਲਕੁਲ। ਹਾਂਜੀ ਹਾਂਜੀ ਹਾਂ ਹਾਂ। ਤੇ ਉਹ ਵੇਖੋ ਜੀ, ਉਹਨੇ ਆਪਣੀ ਸਰਵਾਈਵਲ ਵਾਸਤੇ, ਆਪਣੇ ਸਰਵਾਈਵਲ ਦੀ ਜੰਗ ਜਿਹੜੀ ਲੜਨੀ, ਔਰ ਉਹ ਸਮਝਦਾ ਹੈ, ਵੇਖੋ, ਫਿਲਹਾਲ ਤੇ ਇੱਕ ਪਾਲਿਸੀ ਲੈ ਕੇ ਆ ਰਿਹਾ।
ਸਰ, ਸਰਵਾਈਵਲ ਦੀ ਜੰਗ ਹੁੰਦੀ ਆ ਕਿ ਸੰਜਮ ਨਾਲ ਆਪਣੇ ਪਹਿਲੋਂ ਇਕੋਨਮੀ ਨੂੰ ਬੂਸਟ ਕਰਨ ਲਈ ਤਰੀਕੇ, ਚਲੋ ਉਹ ਵਪਾਰੀ ਆ, ਆ ਜੇ ਟੈਰਿਫ ਟੂਰਫ ਵਾਲਾ ਤੇ ਉਹਦਾ ਗੱਲ ਸਮਝ 'ਚ ਆਉਂਦੀ ਆ। ਦੂਜੇ ਪਾਸੇ ਜੇ ਉਹ ਵਿਸਥਾਰਵਾਦੀ ਨੀਤੀ ਬਣਾਉਂਦਾ ਵੀ ਮੈਂ ਦੂਜੇ ਮੁਲਕਾਂ ਨੂੰ ਕਾਬੂ ਕਰ ਲੈਣਾ ਜਾ ਕੇ, ਜਿਹੜੀ ਇਹ ਬਾਈਡਨ ਨੇ ਗਲਤੀਆਂ ਕੀਤੀਆਂ ਸੀ ਪਹਿਲਾਂ ਤੇ ਉਹਨਾਂ ਨੇ ਉਹ 'ਚ ਮਾਰ ਖਾਧੀ ਆ ਤੇ ਅਖੀਰ 'ਚ ਕਿੰਨਾ ਕੁਝ ਗਵਾ ਕੇ ਵਾਪਸ ਆਏ ਆ। ਤੇ ਜੇ ਟਰੰਪ ਵੀ ਇਹੋ ਕੰਮ ਛੇੜ ਦੂਗਾ, ਉਧਰ ਕੈਨੇਡਾ ਨਾਲ ਪੰਗਾ ਪਾ ਲੂਗਾ, ਉਧਰ ਜਾ ਕੇ ਉਹ ਜਿਹੜਾ ਹੈਗਾ ਆ ਇਹ
ਗਿੱਲ ਸਾਹਿਬ, ਇਹਨੂੰ ਤੇ ਉਹ ਪੰਗਾ ਸਮਝਦੇ ਹੀ ਨਹੀਂ।
ਹੈਂ?
ਨਾ ਗ੍ਰੀਨਲੈਂਡ ਨੂੰ ਸਮਝਦੇ ਨੇ, ਨਾ ਕੈਨੇਡਾ ਨੂੰ ਸਮਝਦੇ ਨੇ ਤੇ ਨਾ ਉਹ ਮੈਕਸੀਕੋ ਨੂੰ ਪੰਗਾ ਸਮਝਦੇ ਨੇ ਉਹ ਤੇ।
ਨਹੀਂ, ਉਹ ਨਾ ਸਮਝਣ, ਪਰ ਐਦਾਂ ਇੰਨਾ ਸੌਖਾ ਵੀ ਨਹੀਂ ਕਿ ਉਹ ਆ ਕੇ ਤੁਹਾਡੀ ਕੰਧ ਢਾਹ ਕੇ ਤੁਹਾਡੇ ਅੰਦਰ ਵੜ ਜਾਣਗੇ।
ਨਹੀਂ, ਉਹ ਸਾਨੂੰ ਉਹਨਾਂ ਵੜਨਾ ਤੇ ਸਾਨੂੰ ਪੁੱਛਣਾ ਕੋਈ ਨਹੀਂ, ਤੇ ਜੇ ਉਹਨਾਂ ਨਹੀਂ ਵੜਨਾ, ਦਬਕਾ ਸ਼ਬਕਾ ਤੇ ਚੌਧਰੀ ਨਵਾਂ। ਅੱਛਾ, ਮੈਂ ਇਹਨੂੰ ਆਪਣੇ ਕੁਝ ਦੋਸਤਾਂ ਨਾਲ ਗੱਲ ਕਰ ਰਿਹਾ ਹਾਂ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਕਿਸੇ ਵੀ ਇਲਾਕੇ ਦਾ ਨਵਾਂ ਪੁਲਿਸ ਇੰਸਪੈਕਟਰ ਜਦੋਂ SHO ਬਣ ਕੇ ਆਉਂਦਾ ਨਾ, ਉਹ ਆਂਹਦਾ, "ਫੜੋ ਸਾਰਿਆਂ ਨੂੰ, ਲਿਆਓ, ਇਹਨੂੰ ਵੀ ਫੜੋ, ਉਹਨੂੰ ਵੀ ਫੜੋ, ਜੇਬ ਕਤਰੇ ਵੀ, ਇਹ ਚੋਰ ਵੀ, ਇਹ ਛੋਟੇ ਮੋਟੇ ਚੋਰੀਆਂ ਕਰਨ ਵਾਲੇ ਵੀ, ਇਹ ਡਾਕੇ ਸ਼ਾਕੇ ਛੋਟਾ ਮੋਟਾ।"
ਮਹੀਨਾ ਬੰਨ੍ਹਣਾ ਹੁੰਦਾ ਨਾ ਉਹਨੇ ਆਪਣਾ।
ਉਹ ਫਿਰ 4 ਦਿਨ ਸਖਤੀ ਕਰਦਾ। ਉਹ 4 ਦਿਨ ਜਿਹੜੀ ਸਖਤੀ ਕਰਦਾ ਨਾ, ਉਹਦੇ ਵਿੱਚ ਉਹ ਜਿਹੜਾ ਚੋਰ ਡਾਕੂ, ਛੋਟਾ ਤਬਕਾ, ਛੋਟੇ ਮੋਟੇ ਕ੍ਰਾਈਮ ਕਰਨ ਵਾਲੇ, ਸਪਲਾਇਰ, ਡਰੱਗ ਸਪਲਾਇਰ, ਅੱਗੇ ਪਿੱਛੇ, ਉਹ ਸਾਰੇ ਉਹ ਭੱਤਾ ਆ ਕੇ ਉਹ, "ਸਰ, ਕੀ ਹਾਲ ਹੈ? ਠੀਕ ਠਾਕ? ਸਾਡੇ ਕੋਲੋਂ ਜਨਾਬ ਸਾਨੂੰ ਹੁਕਮ ਕੋਈ।" ਉਹ ਬਜਾਏ ਉਹਨਾਂ ਦੀ ਰਿਕੁਐਸਟ ਕਰਨ ਦੇ, ਉਹ ਜਦੋਂ ਉਹਨਾਂ ਤੇ ਪਹਿਲਾ ਮਹੀਨਾ ਆ ਕੇ ਸਖਤੀ ਕਰਦਾ ਨਾ, ਤੇ ਉਹਦੇ ਬੋਰੀਆਂ ਉਹਦੇ ਘਰ ਪਹੁੰਚਣ ਲੱਗ ਪੈਂਦੀਆਂ ਨੇ। ਤੇ ਕਈ ਲੋਕੀ ਜਿਹੜੇ ਨੇ, ਕਈ ਚੌਧਰੀ ਜਿਹੜੇ ਨੇ, ਉਹ ਆਪਣੀਆਂ ਬੋਰੀਆਂ ਵੀ ਬੰਨ੍ਹ ਆਉਂਦੇ ਨੇ ਉੱਥੇ ਜਾ ਕੇ, ਮੱਝਾਂ ਵੀ ਦੇ ਆਉਂਦੇ ਨੇ, ਦੁੱਧ ਸ਼ੁੱਧ ਵਾਸਤੇ ਥਾਣੇ ਨੂੰ, ਪੁਲਿਸ ਸਟੇਸ਼ਨ ਨੂੰ ਚਾਹੀਦਾ। ਤੇ ਇਹ ਤੇ ਫਿਲਹਾਲ ਉਹ ਨਵਾਂ SHO ਆਇਆ।
ਥਾਣੇਦਾਰ ਨਵਾਂ।
ਥਾਣੇਦਾਰ ਨਵਾਂ ਆਇਆ, ਉਹਨੇ ਇੱਕ ਦੁਨੀਆ ਨੂੰ ਆਪਣੇ ਜਾਂ ਆਪਣੇ ਅਲਾਈ ਨੂੰ ਹੀ ਕਮ ਸੇ ਕਮ ਨਾਲ ਰੱਖਣ ਵਾਸਤੇ, ਮਜ਼ੀਦ ਪੱਕਾ ਕਰਨ ਵਾਸਤੇ ਉਹਨੇ ਦੱਸਿਆ ਕਿ ਮੈਂ ਕੀ ਕਰਨਾ ਹੈ।
ਪਰ ਮਤਲੂਬ ਸਾਹਿਬ, ਜਦੋਂ ਥਾਣੇਦਾਰ ਦਬਕਾ ਲਾਉਂਦਾ ਆ ਤੇ ਜਿਹੜਾ ਆਪਣੇ ਮਿਹਨਤ ਨਾਲ ਰੋਟੀ ਰੋਜੀ ਕਮਾਉਣ ਵਾਲਾ ਮਜ਼ਦੂਰ ਜਾਂ ਕੋਈ ਆਮ ਸ਼ਹਿਰੀ ਆ, ਉਹ ਤੇ ਨਹੀਂ ਥਾਣੇਦਾਰ ਦੇ ਜਾ ਕੇ ਗੋਡਿਆਂ 'ਚ ਬਹਿੰਦਾ, ਬਹਿੰਦਾ ਤੇ ਉਹੀ ਜਿਹੜਾ ਚੋਰ ਉਚੱਕਾ ਹੁੰਦਾ। ਤੇ ਇਹ ਫਿਰ ਕੀ ਗੱਲ ਬਣੀ? ਇਹ ਸਾਰੀ ਦੁਨੀਆ ਚੋਰ ਉਚੱਕਾ ਤੇ ਥਾਣੇਦਾਰ ਕੱਲਾ ਟਰੰਪ?
ਨਹੀਂ, ਚੋਰ ਉਚੱਕਾ ਤੇ ਵੇਖੋ, ਹਰ ਮੁਲਕ ਦਾ ਜਿਹੜਾ ਇੰਟਰਸਟ ਹੈ ਆਪਣੀ, ਹਰ ਮੁਲਕ ਜਿਹੜਾ ਇੰਨੀ ਵੱਡੀ ਫੌਜ ਨਹੀਂ ਰੱਖ ਸਕਦਾ, ਹਰ ਮੁਲਕ ਜਿਹੜਾ ਇੰਨਾ ਵੱਡਾ ਬਜਟ ਜਿਹੜਾ ਉਹ ਡਿਫੈਂਸ ਤੇ ਜਿਹੜਾ ਵੇਸਟ ਨਹੀਂ ਕਰ ਸਕਦਾ ਜਾਂ ਇਨਵੈਸਟ ਨਹੀਂ ਕਰ ਸਕਦਾ। ਇਸ ਤਰ੍ਹਾਂ ਮਤਲਬ ਹੁਣ ਉਹਨੇ ਕੈਨੇਡਾ ਨੂੰ ਜਿਸ ਤਰ੍ਹਾਂ ਆਖਿਆ ਕਿ ਅਸੀਂ ਤੈਨੂੰ ਸਾਡੀ ਜਿਹੜੀ ਇਹ ਮਤਲਬ ਇਕਾਨਮੀ ਦਾ ਵੱਡਾ ਹਿੱਸਾ ਤੇ ਤੁਹਾਡੇ ਡਿਫੈਂਸ ਤੇ ਅਸੀਂ ਜਿਹੜਾ ਤੁਹਾਨੂੰ ਪ੍ਰੋਵਾਈਡ ਕਰਦੇ ਹਾਂ, ਤੁਹਾਨੂੰ ਕੋਈ ਛੇੜਦਾ ਨਹੀਂ, ਐਡਾ ਵੱਡਾ ਮੁਲਕ ਹੈ, 4 ਕਰੋੜ ਸਿਰਫ ਆਬਾਦੀ ਹੈ, ਐਡੀ ਲੰਮੀ ਸਰਹੱਦਾਂ ਨੇ ਤੁਹਾਡੀਆਂ, 8-8 ਘੰਟੇ ਦੀ ਫਲਾਈਟ ਹੈ ਮੁਲਕ ਦੇ ਅੰਦਰ ਹੀ, ਤੇ ਉਹ ਤੁਹਾਨੂੰ ਕੋਈ ਛੇੜਦਾ ਨਹੀਂ, ਤੇ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਬੜੇ ਵੱਡੇ ਭਲਵਾਨ ਹੋ। ਭਲਵਾਨ, ਉਹਨੇ ਉਹਨਾਂ ਨੂੰ ਦੱਸਿਆ ਕਿ ਅਸੀਂ ਭਲਵਾਨ ਹਾਂ ਤੇ ਉਹ ਅਸੀਂ ਤੁਹਾਨੂੰ ਪ੍ਰੋਵਾਈਡ ਕਰ ਰਹੇ ਹਾਂ ਐਜ਼ ਜੇ ਸਿਕਿਉਰਿਟੀ ਜਾਂ ਤਹੱਫ਼ੁਜ਼, ਅਹਿਸਾਸੇ ਤਹੱਫ਼ੁਜ਼, ਯਾਨੀ ਤਹੱਫ਼ੁਜ਼ ਦਾ ਅਹਿਸਾਸ ਵੀ ਇੱਕ ਬੜੀ ਚੀਜ਼ ਹੁੰਦੀ ਹੈ ਨਾ। ਹੋਰ ਇਹ ਕੋਈ ਕੈਨੇਡਾ ਬਦਮਾਸ਼ ਨਹੀਂ ਹੈ, ਨਾ ਹੀ ਇਹਨੇ ਕਿਸੇ ਨੂੰ ਤੰਗ ਕੀਤਾ, ਨਾ ਹੀ ਕਿਸੇ 'ਤੇ ਜਾ ਕੇ ਅਟੈਕ ਕੀਤਾ। ਜੇ ਕੀਤਾ ਤੇ ਆਪਣੀ ਇਕਾਨਮੀ ਨੂੰ ਆਪੀ ਠੋਕਰ ਮਾਰੀ ਹੈ। ਇਹਨਾਂ ਉਹ ਜਿਹੜੀ ਲੇਡੀ ਹੈ, ਕੀ ਨਾਂ ਹੈ ਉਹਦਾ, ਜਿਹੜੀ ਹੁਣ ਉਹ ਦੌੜ 'ਚ ਸ਼ਾਮਲ ਹੈ ਵਜ਼ੀਰ ਆਜ਼ਮ ਦੀ।
ਕ੍ਰਿਸਟੀਆ ਫਰੀਲੈਂਡ ਕਹਿ ਰਹੇ ਹੋ?
ਹਾਂ, ਫਿਰ ਹਾਂ, ਉਹਨਾਂ ਮਤਲਬ ਆਪਣੇ ਇੱਥੇ ਰਹਿ ਕੇ ਉਹਨਾਂ ਬਿਲੀਅਨਸ ਆਫ ਡਾਲਰ, ਕਈ ਸੌ ਬਿਲੀਅਨ ਡਾਲਰ ਦਾ ਯੂਕਰੇਨ ਨੂੰ ਫਾਇਦਾ ਦੇ ਛੱਡਿਆ। ਇਹਦਾ ਕੀ ਇੰਟਰਸਟ ਸੀ ਯੂਕਰੇਨ ਨਾਲ ਕੈਨੇਡਾ ਦਾ? ਉੱਥੋਂ ਟਕੇ ਦੀ ਵੀ ਆਮਦਨ ਦੀ ਤਵੱਕੋ ਸੀ ਇਹਨਾਂ ਨੂੰ, ਜਾਂ ਉੱਥੇ ਹੀ ਤਾਂ ਆਪਣੀ ਲੱਕੜੀ ਵੇਚਣੀ ਸੀ?
ਅੱਛਾ, ਨਹੀਂ, ਯੂਕਰੇਨ ਬਾਰੇ ਤੇ ਨਜ਼ਰੀਆ ਟਰੰਪ ਸਾਹਿਬ ਦਾ ਕੁਝ ਹੋਰ ਆ। ਉਹ ਕਹਿੰਦੇ ਕਿ ਜਦ ਤੇ ਮੈਂ ਜਿੱਦਣ ਆਇਆ 24 ਘੰਟਿਆਂ 'ਚ ਬੰਦ ਕਰਾ ਦੇਣਾ।
ਹਾਂ,
ਤੇ ਉੱਥੇ ਵੀ ਹੁਣ ਸਿਰ ਤੋੜਬਾਜੀ ਲੱਗੀ ਹੋਈ ਆ। ਅੱਜ ਹੀ ਖਬਰ ਆ ਰਹੀ ਆ ਕਿ ਯੂਕਰੇਨ ਨੇ ਬਹੁਤ ਵੱਡਾ ਹਮਲਾ ਕੀਤਾ, ਉਹਨਾਂ ਦਾ ਕਾਫੀ ਨੁਕਸਾਨ ਹੋਇਆ ਤੇ ਉਹ ਕਹਿੰਦੇ ਅਸੀਂ ਜਵਾਬੀ ਹਮਲਾ ਕਰਾਂਗੇ।
ਹਾਂ,
ਜਿਉਂ-ਜਿਉਂ 20 ਤਰੀਕ ਨੇੜੇ ਆ ਰਹੇ, ਉੱਥੇ ਯੁੱਧ ਤੇਜ਼ ਹੋ ਰਿਹਾ ਵੀ ਓਨੇ ਕੁ ਦਿਨਾਂ 'ਚ ਜੋ ਹੋਣਾ ਮੱਲ ਲਓ, ਉਸ ਤੋਂ ਬਾਅਦ ਤੇ ਬੰਦ ਹੋਣਾ ਹੀ ਹੋਣਾ ਜਦੋਂ ਟਰੰਪ ਦੀ
ਇਹ ਤੁਹਾਡੀ ਗੱਲ ਤੁਸੀਂ ਕਮਾਲ ਦੀ ਕੀਤੀ, ਇੱਥੋਂ ਮੈਨੂੰ ਯਾਦ ਆ ਗਿਆ ਕਿ ਪਾਕਿਸਤਾਨ ਦੇ ਵਿੱਚ ਵੀ ਮੌਜੂਦਾ ਰਜੀਮ ਜਿਹੜੀ ਹੈ ਉੱਥੇ, ਜਿਹੜੀ ਇਸ ਟਾਈਮ ਇਕਤਦਾਰ 'ਤੇ ਕਾਬਜ਼ ਮਿਲਟਰੀ ਐਸਟੈਬਲਿਸ਼ਮੈਂਟ ਦੇ ਨਾਲ ਮਿਲ ਕੇ ਉਹ ਇਹੀ ਕੰਮ ਕਰ ਰਹੇ ਨੇ ਕਿ ਇਮਰਾਨ ਖਾਨ ਨੂੰ ਕਿਸੇ ਮਨਾ 20 ਤਰੀਕ ਤੋਂ ਪਹਿਲਾਂ ਪਹਿਲਾਂ ਕਿਤੇ ਉਹਨੂੰ ਤਰਾਹ ਕੇ, ਦਬਾ ਕੇ ਸਮਝੌਤਾ ਕਰ ਲਈਏ, ਕਿਉਂਕਿ 20 ਤਰੀਕ ਤੋਂ ਬਾਅਦ ਫਿਰ ਸਮਝੌਤਾ ਸਾਡੇ ਹੱਥ 'ਚ ਨਹੀਂ ਰਹਿਣਾ।
ਸਮਝੌਤਾ ਕਰ ਲਈਏ। ਹਾਂ ਹਾਂ ਹਾਂ।
ਠੀਕ ਹੈ, ਤੇ ਇਹ ਤੇ ਸਟ੍ਰੈਟਜੀ ਹੁੰਦੀ ਹੈ, ਮਤਲਬ ਇੱਕ ਪਾਲਿਸੀਆਂ ਹੁੰਦੀਆਂ ਨੇ, ਉਹਨਾਂ ਨੂੰ ਫਾਲੋ ਕਰ।
ਅੱਛਾ, ਦੂਜੇ ਪਾਸੇ ਉਹਨਾਂ ਨੇ ਇੱਕ ਹੋਰ ਬੜੀ ਅਜੀਬ ਤੇ ਇੱਕ ਜਿਹਨੂੰ ਕਹੋ ਕਿ ਐਸੀ ਪਹਿਲਾਂ ਹੀ ਦੁਨੀਆ ਇਸ ਗੱਲ ਨੂੰ ਵੇਖ ਰਹੀ ਆ ਕਿ ਇਜ਼ਰਾਈਲ ਨੇ ਬਹੁਤ ਵਧੀਕੀ ਕੀਤੀ ਤੇ ਉੱਥੇ ਰਿਹਾ ਕੁਛ ਨਹੀਂ, ਗਾਜ਼ਾ ਪੱਟੀ ਦਾ ਛੋਟੀ ਜਿਹੀ ਜਗ੍ਹਾ ਸੀ ਜਿਹੜੀ। ਤੇ ਟਰੰਪ ਸਾਹਿਬ ਦਾ ਬਿਆਨ ਆਉਂਦਾ ਹੈ ਕਿ ਜੇ 20 ਤਰੀਕ ਤੱਕ ਜਿਹੜੇ ਹਮਾਸ ਵਾਲਿਆਂ ਨੇ ਬੰਦੇ ਫੜੇ ਹੋਏ ਆ ਇਜ਼ਰਾਈਲ ਦੇ, ਉਹਨਾਂ 'ਚ ਨਾ ਥੋੜ੍ਹੇ ਬਹੁਤੇ ਅਮਰੀਕੀ ਵੀ ਹੋਣਗੇ ਦੋ ਚਾਰ, ਜੇ ਉਹ ਨਾ ਛੱਡੇ ਤੇ ਕੱਲੀ ਉਹ ਗਾਜ਼ਾ ਦੀ ਨਹੀਂ ਕਹਿ ਰਹੇ, ਕਹਿੰਦੇ ਮੈਂ ਮਿਡਲ ਈਸਟ ਨੂੰ ਤਬਾਹ ਕਰ ਦਿਆਂਗਾ ਪੂਰੇ ਨੂੰ।
ਵੇਖੋ, ਇਹਦਾ ਤੇ ਇਹ ਤੇ ਮਤਲਬ ਇਹਦੇ 'ਤੇ ਅਸੀਂ ਤਬਸਰਾ ਕੀ ਕਰੀਏ? ਇਸ 'ਤੇ ਇਹੀ ਕਹਿ ਸਕਦੇ ਹਾਂ ਕਿ ਜਿਵੇਂ ਇਸ ਤੋਂ ਪਹਿਲਾਂ ਗੱਲਾਂ 'ਤੇ ਕੀਤਾ ਕਿ ਇੱਕ ਬਹੈਸੀਅਤ ਐਜ਼ ਇੱਕ ਤਜਜ਼ੀਆ ਨਿਗਾਰ ਜਾਂ ਇੱਕ ਐਨਾਲਿਸਟ, ਮੈਂ ਉਹਦੇ 'ਤੇ ਆਪਣੇ ਖਿਆਲਾਂ 'ਤੇ ਇਹੀ ਕਹਿ ਸਕਦਾ ਕਿ ਇਹ ਉਹ ਥਾਣੇਦਾਰ ਆਇਆ ਨਵਾਂ ਅਤੇ ਉਹ ਆਪਣੀ ਧਾਕ ਬਿਠਾਉਂਦਾ ਪਿਆ ਅਤੇ ਉਹਨੇ ਉਹਦੇ ਵਾਸਤੇ ਆਪਣੀ ਮਾਰਕੀਟਿੰਗ ਵਾਸਤੇ ਜਿਹੜੀ ਹੈ ਉਹ ਬੜੇ ਹੱਥਕੰਡੇ ਹੋਰ ਵੀ ਇਸਤੇਮਾਲ ਕਰਨੇ ਨੇ। ਅਤੇ ਬਾਕੀ ਉਹ ਕਿਸੇ ਕੋਲ ਇਹੋ ਜਿਹਾ ਇਖਤਿਆਰ ਤੇ ਹੈ ਕੋਈ ਨਹੀਂ ਕਿ ਉਹ ਮਤਲਬ ਇੰਝ ਕਰਕੇ ਬਦਲ ਦੇ, ਕੋਈ ਬਟਨ ਤੇ ਹੈ ਨਹੀਂ ਜਿਹੜਾ ਦਬਾ ਦੇਣਾ।
ਹੂੰ ਹੂੰ ਪਰ ਜੇ ਇਹਨਾਂ ਜਿਹੜੀਆਂ ਧਮਕੀਆਂ ਨੇ ਜਾਂ ਇਹਨਾਂ ਦਾ ਜਿਹੜਾ ਪ੍ਰੈਸ਼ਰ ਆ, ਜਿੱਦਾਂ ਤੁਸੀਂ ਕਹਿੰਦੇ ਹੁੰਦੇ ਹੋ ਨਾ ਦੁਨੀਆ ਤੇ ਵੀ ਇੱਕ ਸਪਰਿੰਗ ਹੁੰਦਾ, ਕਿੰਨਾ ਕੁ ਦੱਬ ਲੋਗੇ ਮੁੜ ਕੇ ਉਹ ਖੁੱਲਦਾ ਜਾਂ ਟੁੱਟਦਾ ਆ।
ਤੇ ਟਾਈਮ ਲੱਗੇਗਾ।
ਜੇ ਪ੍ਰੈਸ਼ਰ ਦੁਨੀਆ ਬਰਦਾਸ਼ਤ ਨਹੀਂ ਕਰਦੀ ਤੇ ਖੜੀ ਹੋ ਜਾਂਦੀ ਆ, ਜਿੱਦਾਂ ਬ੍ਰਿਕਸ ਵਾਲੀ ਗੱਲ ਆ ਵੀ ਚੰਗਾ ਫਿਰ ਅਸੀਂ ਨਹੀਂ ਕਰਦੇ ਡਾਲਰ 'ਚ, ਕਰ ਲਾ ਜੋ ਕਰਨਾ। ਜੇ ਚਾਈਨਾ ਖੜਾ ਹੁੰਦਾ ਤਗੜਾ ਹੋ ਕੇ, ਜੇ ਉਹ, ਕਿਉਂਕਿ ਹਰ ਕੰਟਰੀ ਦੇ ਜਿਵੇਂ ਤੁਸੀਂ ਕਹਿ ਰਹੇ ਆਪਣੇ ਇੰਟਰਸਟ ਆ, ਜੇ ਚਾਈਨਾ ਆਪਣੀ ਧਿਰ ਨੂੰ ਪੱਕਿਆਂ ਕਰਨ ਲਈ ਆਪਣੀਆਂ ਨੀਤੀਆਂ 'ਚ ਥੋੜਾ ਸੁਧਾਰ ਕਰਦਾ ਆ ਤੇ ਦੁਨੀਆ ਨਾਲ ਮਿਲ ਕੇ ਚੱਲਣ ਦੀ ਗੱਲ ਕਰਦਾ ਵੀ ਕੋਈ ਗੱਲ ਨਹੀਂ, ਆਓ ਇਹਨੂੰ ਵੱਡੇ ਸ਼ੇਰ ਨੂੰ ਢਾਈਏ, ਤੇ ਫੇਰ ਇਹ ਕਿੰਨੇ ਕੁ ਦਿਨ ਬਚ ਜਾਣਗੇ?
ਜਾਂ Let's see, ਮਤਲਬ
ਜੇ ਬ੍ਰਿਕਸ ਵਾਲੇ ਆਪਣੀ ਕਰੰਸੀ ਚਲਾ ਲੈਂਦੇ ਆ, ਰਸ਼ੀਆ ਤੇ ਚਾਈਨਾ ਦਾ ਧੜਾ ਹੋਰ ਮਜ਼ਬੂਤ ਹੋ ਰਿਹਾ, ਹੋਇਆ ਵੀ ਆ, ਤੇ ਜੇ ਜਿੱਦਾਂ ਹੁਣ ਵਿੱਚ ਦੋਗਲਾਪਣ ਆ ਦੋਨਾਂ, ਜਿੱਦਾਂ ਇੰਡੀਆ ਵਰਗੇ ਕਦੀ ਉਧਰ ਇੱਕ ਪੈਰ, ਇੱਕ ਕਦਮ ਉਧਰ, ਇੱਕ ਉਧਰ, ਇੱਕ ਉਧਰ। ਯੂਰਪੀਅਨ ਯੂਨੀਅਨ ਖੁਸ਼ ਨਹੀਂ ਆ ਟਰੰਪ ਦੀਆਂ ਨੀਤੀਆਂ ਤੋਂ, ਇੰਡੀਆ ਖੁਸ਼ ਨਹੀਂ ਆ, ਪਾਕਿਸਤਾਨ ਖੁਸ਼ ਨਹੀਂ ਆ, ਚਾਈਨਾ ਨਾਲ ਤੇ ਸਿੱਧੀ ਟੱਕਰ ਆ, ਰਸ਼ੀਆ ਨਾਲ ਵੀ ਟੱਕਰ ਆ, ਤੇ ਜੇ ਇਹ ਸਾਰੇ ਹੀ ਦੁਸ਼ਮਣ ਬਣਾ ਲਏ ਤੇ ਫਿਰ ਕੀ ਇਹਨਾਂ ਦਾ ਭਵਿੱਖ ਸਿਕਿਉਰ ਹੋ ਜਾਵੇਗਾ?
ਵੇਖੋ, ਇਹ ਤੇ ਅਜ਼ਿਊਮ ਕੀਤਾ ਜਾ ਸਕਦਾ ਹੈ। ਉਹਨਾਂ ਕੋਲ ਪਲਾਨ 1 ਚੱਲ ਰਿਹਾ, ਪਲਾਨ 2 ਵੀ ਹੋਏਗਾ, ਪਲਾਨ 3 ਵੀ ਹੋਏਗਾ।
ਨਹੀਂ ਸਰ, ਐਕਸ਼ਨ ਦਾ ਰਿਐਕਸ਼ਨ ਵੀ ਤੇ ਹੁੰਦਾ ਨਾ।
ਸਰ, ਤੁਸੀਂ ਬੜੀਆਂ ਕਿਤਾਬੀ ਗੱਲਾਂ ਕਰਦੇ ਹੋ। ਇਹ ਸਾਰਾ ਕੁਝ ਇਹ ਬੁੱਕ ਨਹੀਂ ਚੱਲਦਾ ਦੁਨੀਆ ਤੇ। ਮਤਲਬ ਇੱਥੇ ਉਹ ਵੀ ਪੈਰ ਦੀ ਧਮਕ ਵੀ ਚੱਲਦੀ ਹੈ। ਕਈ ਕਈ ਦਫਾ ਤੋਂ ਗੋਲੀ ਨਾਲ ਬੰਦਾ ਨਹੀਂ ਮਾਰੀਦਾ, ਮਾਰੇ ਨਾਲੋਂ ਨਸਾਇਆ ਚੰਗਾ।
ਹੂੰ ਹੂੰ ਹੂੰ
ਉਹ ਕਈ ਦਫਾ ਤੁਸੀਂ ਫੱਬਕੇ ਛੱਬਕੇ ਮਾਰਨੇ ਪੈਂਦੇ ਨੇ ਦੁਨੀਆ ਨੂੰ ਕਿ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਨਹੀਂ ਤੇ ਅਸੀਂ ਇੰਝ ਕਰ ਦਿਆਂਗੇ। ਕਦੀ ਕਿਧਰੇ ਵੀ ਇੰਝ ਨਹੀਂ ਹੁੰਦਾ ਕਿ ਜਿੰਜ ਬੰਦਾ ਕਿਹਾ ਉਹ ਉਸ
ਨਹੀਂ ਕਰਦਾ ਤੇ ਸਰ ਤਾਕਤਵਰ ਹੀ ਆ ਨਾ। ਹੁਣ ਲੰਕਾ ਵਾਲੇ ਥੋੜਾ ਕਿਸੇ ਨੂੰ ਦਬਕੇ ਮਾਰ ਦੇਣਗੇ ਜਾਂ ਭੂਟਾਨ ਵਾਲੇ ਆ ਕੇ ਦਬਕੇ ਮਾਰ ਦੇਣਗੇ। ਮਾਰਦਾ ਵੀ ਤੇ ਅਮਰੀਕਾ ਹੀ ਪਿਆ ਨਾ।
ਉਹ ਆਹੋ, ਤੇ ਅੱਗੇ ਵੀ ਤੇ ਕੋਈ ਫੁੱਲ ਝੜੀਆਂ ਨਹੀਂ ਨਾ ਬੈਠੀਆਂ। ਅੱਗੇ ਵੀ ਵੇਖੋ, ਵੱਡੇ ਵੱਡੇ ਮੁਲਕ ਨੇ, ਜਰਮਨ ਦੇ, ਫਰਾਂਸ ਦੇ, ਆਪਣੇ ਆਪਣੇ ਇੰਟਰਸਟ ਨੇ। ਲੇਕਿਨ ਉੱਥੇ ਵੇਖੋ ਨਾ, ਜੇ ਉਹ ਜਰਮਨ ਉੱਥੋਂ ਆਪਣੇ ਉਹਦੇ ਫੌਜੀ ਅੱਡੇ ਨਹੀਂ ਅਮਰੀਕਾ ਦੇ ਅੱਜ ਤੱਕ ਛੱਡ ਸਕਿਆ ਦੂਜੀ ਜੰਗ ਅਜ਼ੀਮ ਤੋਂ ਬਾਅਦ, ਵਰਲਡ ਵਾਰ ਤੋਂ ਬਾਅਦ। ਤੇ ਐ ਜੀ ਜਾਪਾਨ 'ਚ ਹਾਲ ਤੱਕ ਅੱਡੇ ਮੌਜੂਦ ਨੇ।
750 ਬੇਸ ਆ ਅਮਰੀਕਾ ਦਾ ਦੁਨੀਆ ਭਰ ਵਿੱਚ, ਜਿੱਥੋਂ ਉਹ ਸਾਰੀ ਦੁਨੀਆ ਨੂੰ ਕੰਟਰੋਲ ਕਰ ਰਿਹਾ, 750।
ਜਾਂ ਤੇ ਫਿਰ ਹਾਂ, ਤੇ ਫਿਰ ਤੁਸੀਂ ਸਾਰੀਆਂ ਗੱਲਾਂ ਦਾ ਜਵਾਬ ਤੁਹਾਡੇ ਕੋਲ ਆਪੇ ਹੀ ਮੌਜੂਦ ਹੈ। ਉਹ ਸਰ, ਅਮਰੀਕਾ ਇੱਕ ਤਾਕਤ ਹੈ, ਸਾਨੂੰ ਮੰਨਣਾ ਪਏਗਾ। ਲੇਕਿਨ ਇਹਦਾ ਮਤਲਬ ਇਹ ਨਹੀਂ ਕਿ ਅਮਰੀਕਾ ਇੱਕ ਰੱਬ ਹੋ ਗਿਆ ਖੁਦਾ ਨਖਾਸਤਾ, ਜਾਂ ਅਮਰੀਕਾ ਇੱਕ ਗੋਡ ਹੋ ਗਿਆ, ਜਾਂ ਮਤਲਬ ਵਾਹਿਗੁਰੂ ਹੋ ਗਿਆ। ਇਹ ਨਹੀਂ ਹੈ। ਅਮਰੀਕਾ ਇੱਕ ਬਦਮਾਸ਼ ਹੈ, ਤਾਕਤ ਹੈ, ਜੋ ਕੁਝ ਵੀ ਹੈ, ਉਹ ਤਾਕਤ ਹੈ ਸਾਡੇ ਤੁਹਾਡੀ ਵਜ੍ਹਾ ਨਾਲ। ਜਿੰਨਾ ਦੇਰ ਅਸੀਂ ਉਹਨੂੰ ਮੰਨਦੇ ਰਹਾਂਗੇ, ਓਨਾ ਚਿਰ ਉਹ ਸ਼ੇਰ ਹੈ। ਨਹੀਂ ਮੰਨਾਂਗੇ ਤਾਂ ਹੇਰ ਫੇਰ।
ਦੂਜਾ ਜਿਹੜਾ ਵੱਡਾ ਮਸਲਾ ਇਸ ਵੇਲੇ ਇਹ ਆ ਕਿ ਜਿਹੜੀ ਲੀਡਰਸ਼ਿਪ ਹੁਣ ਆ ਰਹੀ ਆ 20 ਤਰੀਕ ਤੋਂ ਬਾਅਦ, ਇਹਦੇ ਵਿੱਚ ਪਹਿਲਾਂ ਕਿਹਾ ਜਾਂਦਾ ਸੀ ਵੀ ਕਾਰਪੋਰੇਟ ਵਾਲੇ ਪਿੱਛੇ ਰਹਿ ਕੇ ਚਲਾਉਂਦੇ ਆ ਸਾਰਾ ਕੁਝ। ਹੁਣ ਕਾਰਪੋਰੇਟ ਦੇ ਸ਼ਾਮਲ ਹੋ ਗਏ, ਮਸਕ ਵਰਗੀ ਵਿੱਚ ਬੈਠ ਕੇ ਆ ਕੇ।
ਉਹ ਤੇ
ਅੱਜ ਜਿਹੜਾ ਮੇਟਾ ਆ, ਜਿਹੜੀ ਚਲਾਉਂਦੀ ਆ ਫੇਸਬੁੱਕ, ਇੰਸਟਾਗ੍ਰਾਮ, ਤੇ ਉਹਦਾ ਜ਼ਕਰਬਰਗ ਆ ਸ਼ਾਇਦ ਉਹਨਾਂ ਦਾ ਨਾਂ, ਉਹਨੂੰ ਵੀ ਡਿਨਰ ਤੇ ਸੱਦਿਆ ਕੱਲ੍ਹ ਪਰਸੋਂ ਉਹਨੂੰ, ਤੇ ਉਹਨੇ ਵੀ ਅੱਜ ਕਹਿ ਦਿੱਤਾ ਕਿ ਜਿਹੜਾ ਅਸੀਂ ਆਪਣਾ ਫੈਕਟ ਫਾਈਂਡਿੰਗ ਰੱਖਿਆ ਹੋਇਆ ਸੀ ਨਾ ਵੀ ਕੋਈ ਬੰਦਾ ਇੱਧਰ ਉੱਧਰ ਪੁੱਠਾ ਸਿੱਧਾ ਪਾਉਂਦਾ ਤੇ ਅਸੀਂ ਚੈੱਕ ਕਰਦੇ ਸੀਗੇ, ਉਹ ਵੀ ਕਢਾ ਤਾ। ਉਹ ਕਹਿੰਦੇ ਉੱਥੋਂ ਵਾਲੇ ਜਿਹੜੇ ਰਿਪਬਲਿਕਨ ਨੇ ਵੀ ਸਾਡੇ ਤੇ ਨਿਗਰਾਨੀ ਰੱਖਣ ਨੂੰ ਕਰ ਰਹੇ ਤੁਸੀਂ, ਤੇ ਉਹ ਮੰਨ ਗਿਆ, ਕਹਿੰਦਾ ਕੋਈ ਗੱਲ ਨਹੀਂ ਜੀ, ਆਪਾਂ ਵੀ ਢਾਹ ਦਿੰਦੇ ਹਾਂ। ਜਿੱਦਾਂ ਗ੍ਰੀਨਲੈਂਡ ਵਾਲੇ ਮੰਨ ਗਏ, ਕੋਈ ਨਹੀਂ, ਤੁਸੀਂ ਲੈ ਜਾਓ ਜੀ ਮਿਨਰਲ ਮੁਨਰਲ ਜਿੰਨੇ ਕੁ ਤੁਹਾਨੂੰ ਚਾਹੀਦੇ, ਅਸੀਂ ਕੋਈ ਪੰਗਾ ਨਹੀਂ ਪਾਉਂਦੇ। ਇੱਦਾਂ ਜ਼ਕਰਬਰਗ ਨੇ ਕਹਿ ਦਿੱਤਾ ਵੀ ਕੋਈ ਗੱਲ ਨਹੀਂ ਜੀ, ਮੈਂ ਢਾਹ ਦਿੰਦਾ ਇਹ ਸਾਰਾ ਕੁਝ। ਮਤਲਬ ਇਹ ਦੁਨੀਆ ਸਾਰੀ ਫਿਰ ਪੂਛ ਚੁੱਕ ਕੇ ਅੱਗੇ ਅੱਗੇ ਭੱਜ ਪਈ ਆ।
ਵੇਖੋ ਉਹ ਤੇ ਉਹ ਵੇਖੋ ਨਾ, ਉਹ ਹਾਲੇ ਆਇਆ ਵੀ ਨਹੀਂ ਤੇ ਸਾਰਿਆਂ ਨਾਲੋਂ ਪਹਿਲਾਂ ਜਿਹੜਾ ਉਹਨੇ ਟਿਕਟਾਕ ਨਹੀਂ ਸੀ ਵੇਚਦਾ ਪਿਆ ਅਮਰੀਕਾ ਚ ਇਹਨਾਂ ਨੂੰ ਚਾਈਨਾ, ਉਹ ਵੀ ਕੱਲ੍ਹ ਦਾ ਐਲਾਨ ਹੋ ਗਿਆ ਕਿ ਟਿਕਟਾਕ ਜਿਹੜਾ ਉਹ
ਨਹੀਂ, ਉਹ ਵਾਪਸ ਹੋ ਗਿਆ। ਟਿਕਟੋਕ ਨੇ ਕਹਿ ਦਿੱਤਾ ਕਿ ਅਸੀਂ ਬਿਲਕੁਲ ਨਹੀਂ ਵੇਚ ਰਹੇ।
ਹਾਂ
ਉਹਨਾਂ ਕਹਿ ਦਿੱਤਾ, ਉਹਨਾਂ ਵਾਪਸ ਜਵਾਬ ਦੇ ਦਿੱਤਾ ਉਹਨਾਂ ਨੇ।
ਹਾਂ ਉਹ
ਉਹ ਕਿਹਾ ਸੀਗਾ ਕਿ ਮਸਕ ਸ਼ਾਇਦ ਉਹਨੂੰ ਖਰੀਦ ਲਏਗਾ, ਤੇ ਕੋਰਟ ਦੇ ਵਿੱਚ ਵੀ ਇਹਨਾਂ ਨੇ ਕਿਹਾ ਸੀ ਕੋਰਟ ਨੂੰ ਟਰੰਪ ਸਾਹਿਬ ਨੇ ਕਿ ਮੇਰੇ ਆਉਣ ਤੱਕ ਇੰਤਜ਼ਾਰ ਕਰੋ, ਫੈਸਲਾ ਨਾ ਕਰਿਓ ਜੇ, ਮੈਂ ਆਉਂਗਾ ਤੇ ਇਹਨਾਂ ਨਾਲ ਗੱਲਬਾਤ ਕਰਕੇ ਮੁਕਾ ਲਾਂਗੇ।
ਹਾਂ
ਉਹਨੂੰ ਐਂ ਲੱਗਦਾ ਸੀ ਕਿ ਅਸੀਂ ਪ੍ਰੈਸ਼ਰ ਪਾ ਕੇ ਘੱਟੋ ਘੱਟ ਅਮਰੀਕਾ ਵਿੱਚ ਟਿਕਟੋਕ ਜਿਹੜੀ ਆ ਉਹਦਾ ਜਿਹੜਾ ਕੰਮਕਾਰ ਆ ਉਹਨੂੰ ਸੰਭਾਲ ਲਾਂਗੇ, ਪਰ ਟਿਕਟੋਕ ਨੇ ਕਿਹਾ ਅਸੀਂ ਨਹੀਂ ਦੇ ਰਹੇ। ਕੱਲ੍ਹ ਮੈਂ ਜੇ ਕੇ ਦੇਖ ਰਿਹਾ ਸੀ ਸਾਰੀ ਖਬਰਾਂ।
ਹਾਂ ਤੇ ਵੇਖੋ, ਇਸ ਤਰ੍ਹਾਂ ਹੀ ਉਹਦੇ ਹਰ ਕੰਮ ਦੇ ਵਿੱਚ ਉਹ ਸਰ ਉਹ ਕਹਿੰਦੇ ਨੇ ਕਿ ਜਦੋਂ ਇੱਕ ਜਿਹੜਾ ਜਹਾਜ਼ ਟੇਕ ਆਫ ਕਰਦਾ ਨਾ, ਇੱਕ ਛੋਟੀ ਜਿਹੀ ਚਿੜੀਆ ਜਿਹੜੀ ਹੈ ਨਾ, ਛੋਟਾ ਜਿਹਾ ਪਰਿੰਦਾ, ਉਹਦੇ ਪਰਾਂ 'ਚ ਆ ਕੇ ਵੱਜਦਾ ਅਤੇ ਉਹਦੀ ਜਿਹੜੀ ਹੈ ਨਾ ਉਹਨੂੰ ਤਬਾਹ ਕਰ ਦਿੰਦਾ। ਅਤੇ ਜਾਂ ਇੱਕ ਛੋਟੀ ਜਿਹੀ ਚੀਂਟੀ ਜਿਹੜੀ ਹੈ ਨਾ, ਕੀੜੀ, ਉਹ ਹਾਥੀ ਨੂੰ ਮਾਰ ਦਿੰਦੀ ਹੈ ਸੁੰਡ 'ਚ ਵੜ ਕੇ। ਇਸ ਵਾਸਤੇ ਅਮਰੀਕਾ ਅਗਰ ਹੱਥ ਐਲੀਫੈਂਟ ਹੈ ਤੇ ਇੱਕ ਛੋਟੀ ਚੀਂਟੀ ਦੀ ਮਾਰ ਹੈ। ਸਿਰਫ ਇਹ ਡਿਪੈਂਡ ਕਰਦਾ ਹੈ ਕਿ ਉਹ ਅਸਲ ਸਮੇਂ ਕਦੋਂ ਹੁੰਦਾ।
ਅੱਛਾ, 20 ਤਰੀਕ ਨੂੰ ਸਮੇਂ ਆ ਰਿਹਾ ਜੀ, ਬਿਲਕੁਲ ਨੇੜੇ ਆ ਗਿਆ ਸਮੇਂ।
ਜੀ
ਤੇ ਉਦਣ ਦੁਨੀਆ ਭਰ ਦੇ ਕੁਝ ਹੋਰ ਲੋਕ ਵੀ ਕੰਟਰੀ ਜਿਹੜੇ ਆ ਉਹਨਾਂ ਨੂੰ ਇਨਵਾਈਟ ਕੀਤਾ। ਚਾਈਨਾ ਦੇ ਪ੍ਰੈਜ਼ੀਡੈਂਟ ਨੂੰ ਇਨਵਾਈਟ ਕੀਤਾ ਸੀ, ਉਹਨਾਂ ਨੇ ਕਿਹਾ ਸੌਰੀ ਅਸੀਂ ਨਹੀਂ ਆ ਸਕਦੇ, ਭੇਜ ਦਾਂਗੇ ਕੋਈ ਅਫਸਰ ਆਪਣਾ ਛੋਟਾ ਮੋਟਾ, ਜਿੱਡਾ ਕਿ ਤੁਸੀਂ ਹੈਗੇ ਓਡਾ ਉਸ ਹਿਸਾਬ ਨਾਲ ਤੁਹਾਡਾ ਨਜਿੱਠ ਲਾਂਗੇ। ਉਹ ਆਪਣੇ ਆਪ ਨੂੰ ਵੱਡੇ ਬੌਸ ਗਿਣਦੇ ਆ। ਦੂਜੇ ਪਾਸੇ ਕੁਝ ਮੁਲਕ ਨੇ ਵੱਡੀ ਚੋਟੀ ਦਾ ਜ਼ੋਰ ਲਾ ਰਹੇ ਵੀ ਸਾਨੂੰ ਵੀ ਸੱਦ ਲਓ, ਅਸੀਂ ਵੀ ਤੁਹਾਡੇ ਦੋਸਤ ਆ।
ਜਾਂ
ਤੇ ਇਹਨਾਂ 'ਚ ਇੰਡੀਆ ਬਾਰੇ ਵੀ ਕਿਹਾ ਜਾਣ ਡਿਆ ਕਿ ਉੱਥੋਂ ਦੇ ਪ੍ਰਾਈਮ ਮਿਨਿਸਟਰ ਨੂੰ ਇਹਨਾਂ ਨੇ ਐਰਕੀ ਦਾਣੇ ਨਹੀਂ ਪਾਏ, ਤੇ ਫਿਰ ਕੋਸ਼ਿਸ਼ਾਂ ਹੋਈਆਂ, ਲੋਬਿੰਗ ਹੋਈ, ਤੇ ਜਿਹੜੇ ਵਿਦੇਸ਼ ਮੰਤਰੀ ਨੇ ਭਾਰਤ ਦੇ, ਉਹਨਾਂ ਨੂੰ ਐਂਟਰੀ ਮਿਲ ਗਈ ਆ ਕਿਸੇ ਨਾ ਕਿਸੇ ਤਰੀਕੇ ਲੱਗਦੀ ਉੱਥੇ ਆਉਣ ਦੀ। ਤੇ ਇਹ ਜਿਹੜੀ ਗੇਮ ਆ ਵੀ ਜੇ ਉੱਥੇ ਜਾ ਕੇ ਨੇੜੇ ਹੋ ਜਾਈਏ, ਅਮਰੀਕਾ ਦੇ ਜ਼ਿਆਦਾ ਨੇੜੇ ਹੋ ਜਾਈਏ, ਇਹ ਪਹਿਲਾਂ ਐਸ ਜੈ ਸ਼ੰਕਰ ਪਹਿਲਾਂ ਵੀ ਹੋ ਕੇ ਗਏ ਆ ਇਹ ਉਹਨਾਂ ਦੇ ਜਿੱਤਣ ਤੋਂ ਬਾਅਦ, ਤੇ ਕਿਹਾ ਜਾ ਰਿਹਾ ਖਾਸ ਕਰਕੇ ਪਾਕਿਸਤਾਨ ਦੇ ਚੈਨਲ ਇਸ ਗੱਲ ਨੂੰ ਕਹਿ ਰਹੇ ਸੀ ਕਿ ਉਹਨਾਂ ਦੀ ਇਹ ਕੀ ਉਹਨੂੰ ਕਹਿੰਦੇ, ਦੂਰ ਅੰਦੇਸ਼ੀ ਆ, ਦੂਰ ਤੱਕ ਸੋਚਦੀ ਆ ਇੰਡੀਅਨ ਐਡਮਿਨਿਸਟ੍ਰੇਸ਼ਨ। ਉਹਨਾਂ ਨੇ ਪਹਿਲਾਂ ਹੀ ਘੱਟੋ ਘੱਟ ਜੇ ਟਰੰਪ ਨੂੰ ਨਹੀਂ ਮਿਲਿਆ ਗਿਆ ਤੇ ਟਰੰਪ ਦੇ ਨਾਲ ਜਿਹੜੇ ਕੁਝ ਟੀਮ ਬਣ ਰਹੀ ਆ, ਉਹਨਾਂ ਨਾਲ ਰਾਬਤੇ ਬਣਾ ਲਏ ਸੀਗੇ ਤੇ ਉਹਨਾਂ ਰਾਬਤਿਆਂ ਦੀ ਬਦੌਲਤ ਹੀ ਹੁਣ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਸੱਦਾ ਮਿਲ ਗਿਆ ਤੇ ਉਹ ਆ ਰਹੇ ਆ। ਤੁਸੀਂ ਇਸ ਸਾਰੀ ਗੇਮ ਨੂੰ ਕਿੱਦਾਂ ਵੇਖਦੇ ਹੋ, ਵਰਲਡ ਵਾਈਡ ਕਿੱਦਾਂ, ਇਕੱਲੇ ਇੰਡੀਆ ਦੇ ਸੰਦਰਭ 'ਚ ਨਹੀਂ?
ਜੀ, ਵੇਖੋ, ਇੱਥੇ ਬੜੀ ਗਹਿਰੀ ਨਜ਼ਰ ਨਾਲ ਮੈਂ ਵੇਖ ਰਿਹਾ, ਮੈਨੂੰ ਅਬਜ਼ਰਵ ਕਰ ਰਿਹਾ। ਮੈਂ ਮੁਖ਼ਤਲਿਫ਼ ਪ੍ਰੋਗਰਾਮਾਂ 'ਚ ਵੀ ਇਸ ਮੁਤੱਲਕ ਬਾਤ ਕੀਤੀ ਹੈ। ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਸਾਹਿਬ ਨੇ ਐਕਚੁਅਲੀ ਬਹੁਤ ਤੇਜ਼ ਆਦਮੀ, ਸਮਾਰਟ ਆਦਮੀ ਔਰ ਸਮਾਰਟ ਬਣਨ ਦੀ ਵੀ ਕੋਸ਼ਿਸ਼ ਕਰਦੇ ਨੇ ਔਰ ਉਸ ਚੱਕਰ 'ਚ ਕਦੇ ਕਦੀ ਓਵਰ ਸਮਾਰਟ ਵੀ ਹੋ ਜਾਂਦੇ ਨੇ। ਮੈਂ ਤੇ ਉਹ ਪ੍ਰਾਈਮ ਮਿਨਿਸਟਰ ਨੇ ਭਾਵੇਂ ਸਾਡੇ ਨੇਬਰ ਕੰਟਰੀਜ਼ ਦੇ ਨੇ, ਲੇਕਿਨ ਕਾਬਲੇ ਇਹਤਰਾਮ ਨੇ ਸਾਡੇ ਵਾਸਤੇ ਉਹ। ਲੇਕਿਨ ਉਹ ਜਦੋਂ ਗਿਆ ਉੱਥੇ ਅਮਰੀਕਾ ਦੇ ਵਿੱਚ ਕਾਨਫਰੰਸ ਹੋ ਰਹੀ ਸੀ ਉਸ ਸਤੰਬਰ ਦੇ ਵਿੱਚ ਉੱਥੇ, ਜੀ, ਉਸੇ ਦੌਰਾਨ ਉਹਨਾਂ ਦਾ ਵਿਜ਼ਿਟ ਸੀ ਤੇ ਉਹ ਉੱਥੇ ਕਾਨਫਰੰਸ ਦੇ ਸਿਲਸਿਲੇ 'ਚ ਉੱਥੇ ਮੌਜੂਦ ਸਨ ਤੇ ਉਹ ਕਮਲਾ ਹੈਰਿਸ ਜਿਹੜੀ ਕੈਂਡੀਡੇਟ ਸੀ ਮੁਕਾਬਲੇ 'ਤੇ, ਉਹ ਇੱਕ ਡਿਬੇਟ ਜਿਹੜੀ 10 ਸਤੰਬਰ ਨੂੰ ਹੋਈ, ਉਹਦੇ ਵਿੱਚ ਉਹ ਸਲਾਈਟਲੀ ਜੀ ਲੈ ਗਈ ਲੀਡ ਕੋਈ 1.5-2% ਦੀ।
ਇਲੈਕਸ਼ਨ ਹੋ ਰਹੀ ਸੀ ਜਦੋਂ।
ਤੇ ਉਹ ਸਾਰੇ ਮੀਡੀਆ, ਚੂੰਕਿ ਉਹ ਅੱਗੇ ਹੀ ਟਰੰਪ ਦੇ ਖਿਲਾਫ ਸੀ, ਪ੍ਰੈਜ਼ੀਡੈਂਟ ਟਰੰਪ ਦੇ ਖਿਲਾਫ ਸੀ, CNN ਤੇ ਸਾਰੇ, ਉਹਨਾਂ ਚੁੱਕ ਦਿੱਤਾ ਇਸ ਗੱਲ ਨੂੰ। ਤੇ ਮੋਦੀ ਸਾਹਿਬ ਦੇ ਜਿਹੜੀ ਟੀਮ ਨਾਲ ਗਈ ਸੀ ਐਡਵਾਈਜ਼ਰ, ਉਹਨਾਂ ਆਖਿਆ, ਜੀ ਸਰ, ਨਾ ਮਿਲੋ ਤੁਸੀਂ ਟਰੰਪ ਸਾਹਿਬ ਨੂੰ, ਉਹਨਾਂ ਕੋਲ ਨਹੀਂ ਜਾਣਾ, ਉਹ ਟਰੰਪ ਇੱਕ ਵਾਰੀ ਫੇਰ ਇਹ ਕੋਈ ਨਹੀਂ ਜਾਣਾ।
ਮਤਲਬ ਮੋਦੀ ਸਾਹਿਬ ਨੇ ਅੰਦਾਜ਼ਾ ਲਾਇਆ ਕਿ ਟਰੰਪ ਹੀ ਵਾਪਸੀ ਨਹੀਂ ਕਰ ਰਹੇ, ਇਸ ਕਰਕੇ ਇਹਨੂੰ ਬਹੁਤੀ ਅਹਿਮੀਅਤ ਨਹੀਂ ਦੇਣੀ ਚਾਹੀਦੀ।
ਹਾਂ, ਹਾਲਾਂਕਿ ਦੂਜੇ ਪਾਸੇ ਮੈਂ ਟਰੰਪ ਸਾਹਿਬ ਦਾ ਇੱਕ ਇੰਟਰਵਿਊ ਵੇਖਿਆ, ਉਹਨਾਂ ਆਖਿਆ ਕਿ ਮੈਨੂੰ ਪਤਾ ਹੈ ਕਿ ਮਿਸਟਰ ਨਰਿੰਦਰ ਮੋਦੀ ਸਾਹਿਬ ਆਏ ਨੇ ਇੱਥੇ, ਮੈਂ ਉਹਨਾਂ ਨੂੰ ਮਿਲਣਾ ਚਾਹਾਂਗਾ, ਮੈਂ ਉਹਨਾਂ ਨੂੰ ਮੈਸੇਜ ਭਿਜਵਾਨਾ ਕਿ ਮੈਨੂੰ ਮਿਲੋ। ਇਹ ਯਾਨੀ ਪ੍ਰੋਗਰਾਮ ਵੀ ਚੱਲ ਗਿਆ ਟੀਵੀ ਤੇ, ਉਹਨਾਂ ਦੀ ਇੰਟਰਵਿਊ ਦਾ ਹਿੱਸਾ ਜਿਹੜਾ ਮੋਦੀ ਸਾਹਿਬ ਨੇ, ਉਹਦੇ ਬਾਵਜੂਦ
ਮਤਲਬ ਜਦੋਂ ਟਰੰਪ ਨੇ ਸੱਦਿਆ ਉਦੋਂ ਤੁਸੀਂ ਨਹੀਂ ਗਏ ਤੇ ਹੁਣ ਟਰੰਪ ਦੀ ਵਾਰੀ, ਉਹਨੇ ਤੁਹਾਨੂੰ ਨਹੀਂ ਸੱਦਿਆ, ਇਹ ਕਹਿਣਾ ਚਾਹੁੰਦੇ ਹੋ ਤੁਸੀਂ?
ਨਹੀਂ ਸੱਦਿਆ। ਹਾਂ, ਔਰ ਉਸ ਤੋਂ ਬਾਅਦ ਲੇਕਿਨ ਜੋ ਚੂੰਕਿ ਹਾਂ, ਜਿਸ ਤਰ੍ਹਾਂ ਕਿ ਸਾਡੇ ਵੇਖਣ ਵਾਲੇ ਜਿਹੜੇ ਨੇ ਨਾਜ਼ਰੀਨ, ਸਾਡੇ ਵਿਊਅਰਸ ਜਾਣਦੇ ਨੇ ਕਿ ਇਸ ਟਾਈਮ ਅਮਰੀਕਾ ਦੀ ਜਿਹੜੇ ਟਾਪ 25 CEO ਨੇ ਵੱਡੀਆਂ ਕੰਪਨੀਆਂ ਦੇ, ਮਤਲਬ ਜਿਵੇਂ ਗੂਗਲ ਹੈ, ਜਿਵੇਂ YouTube ਹੈ, ਜਿਵੇਂ ਦੂਸਰੀਆਂ ਬੇਸ਼ੁਮਾਰ ਚੀਜ਼ਾਂ ਨੇ, ਮੈਟਾ ਹੈ, ਸਾਰਾ, ਉੱਥੇ ਭਾਰਤੀ ਨਜ਼ਾਦ ਜਿਹੜੇ ਨੇ CEO ਬੈਠੇ ਨੇ, ਤੇ ਉਹ ਦੁਨੀਆ ਦੇ CEO ਦਾ ਵੀ ਇੱਕ ਸ਼ਖਸ ਨੇ ਉਹਦੀ ਬਣਾ ਕੇ ਭੇਜੀ ਸਾਰੀ ਲਿਸਟ ਵੀ, ਨਾਮ ਵੀ, ਫੋਟੋ ਤਸਵੀਰਾਂ ਵੀ ਉਹਨਾਂ 25 CEO ਦੀਆਂ।
ਭਾਰਤੀ ਬੈਠੇ ਹੋਏ ਉੱਥੇ।
ਤੇ ਉਹਨੇ ਆਖਿਆ, ਵੇਖੋ ਜੀ ਆ। ਮੈਂ ਕਿਹਾ, ਯਾਰ, ਦੁਨੀਆ 'ਚ ਟੁਰਦਾ ਫਿਰਦਾ ਹਰ ਚੌਥਾ ਬੰਦਾ ਜਿਹੜਾ ਟੈਕਨੀਕਲੀ ਉਹ ਇੰਡੀਅਨ ਹੈ। ਆਬਾਦੀ ਪਾਪੂਲੇਸ਼ਨ ਵਾਈਜ਼ ਵੀ ਦੁਨੀਆ ਦੇ 7 ਅਰਬ ਆਬਾਦੀ ਹੈ, 6.5 ਅਰਬ, ਤੇ ਉਹਦੇ 'ਚ ਹਰ ਚੌਥਾ ਬੰਦਾ ਤੇ ਲਾ ਮਹਾਲਾ ਇੰਡੀਅਨ ਹੈ। ਤੇ ਇਹ ਅਗਰ 25 ਸਿਰਫ ਵਿੱਚੋਂ ਤੋਂ ਲੱਭੇ ਨੇ।
ਤੇ ਜੇ ਇੰਡੀਅਨ ਕੰਟੀਨੈਂਟ ਸਾਰਾ ਜੋੜ ਦਈਏ ਤੇ ਫਿਰ ਆਪਣੇ ਖਿਆਲ ਤੀਜਾ ਹੋ ਜੇ।
ਫਿਰ ਤਾਂ ਤੀਜੇ ਤੋਂ ਵੀ ਘੱਟ। ਹਾਂ, ਤੇ ਮੈਂ ਕਿਹਾ ਐਸ ਲਿਹਾਜ਼ਾ ਇਹ ਕੋਈ ਪ੍ਰੋਗਰੈਸ ਨਹੀਂ ਹੈ, ਲੇਕਿਨ ਉਹਨਾਂ ਦਾ ਅਸਰ ਤੇ ਸਾਰਾ ਹੈ ਨਾ। ਇਹ ਗੱਲ ਤੇ ਤੁਸੀਂ ਨਾ ਆਖੋ ਕਿ ਅੱਛਾ, ਉਹਨਾਂ ਬੰਦਿਆਂ ਨੇ ਉਹਨਾਂ ਆਖਿਆ ਜੀ ਸਰ, ਇਹ ਵੇ ਕਿ ਤੁਸੀਂ ਅਗਰ ਫਿਰ ਮੋਦੀ ਸਾਹਿਬ ਨੂੰ ਨਹੀਂ ਬੁਲਾ ਰਹੇ ਤੇ ਕਮ ਸੇ ਕਮ ਕੋਈ ਰਿਪਰੈਜ਼ੈਂਟੇਟਿਵ ਜਿਹੜਾ ਰਿਪਰੈਜ਼ੈਂਟ ਕਰਨ ਵਾਲਾ ਇੰਡੀਆ ਨੂੰ ਤੇ ਹੋਣਾ ਚਾਹੀਦਾ।
ਬਾਜ਼ਾਰ ਵੱਡਾ, ਬਾਜ਼ਾਰ ਵੱਡਾ।
ਤੇ ਉਹ ਨੋਰਮਲ ਤਾਂ ਉਹਨਾਂ ਦਾ ਕ੍ਰਾਈਟੇਰੀਆ ਹੁੰਦਾ ਕਿ ਜਿਸ ਮੁਲਕ ਦੇ ਸਰਬਰਾਹ ਨੂੰ ਨਹੀਂ ਬੁਲਾਉਂਦੇ, ਉਹਦਾ ਸਟੇਟ ਸੈਕਟਰੀ ਜਾਂ ਵਜ਼ੀਰ ਫਾਰਨ ਮਿਨਿਸਟਰ ਜਾਂ ਉਹਦਾ ਕੋਈ ਸੈਕਟਰੀ ਸਟੇਟ,
ਹੋਰ ਅਹਿਮ ਬੰਦਾ ਉੱਥੋਂ, ਕੋਈ ਵੀ ਅਹਿਮ ਬੰਦਾ।
ਉਹ ਲਾਜ਼ਮੀ ਇੱਕ ਬੰਦਾ ਲਾਜ਼ਮੀ ਬੁਲਾਉਣਾ ਹੁੰਦਾ। ਮਤਲਬ ਫਰਜ਼ ਕਰੋ ਹੁਣ ਪਾਕਿਸਤਾਨ ਅਗਰ ਸ਼ਹਿਬਾਜ਼ ਸ਼ਰੀਫ ਨੂੰ ਨਹੀਂ ਬੁਲਾਉਂਦੇ ਤੇ ਉਹ ਜਿਹੜਾ ਕੋਈ ਫਾਰਨ ਅਫੇਅਰ ਦਾ ਸੈਕਟਰੀ ਟੁਰ ਜਾਏਗਾ ਜਾਂ ਕੋਈ।
ਪਾਕਿਸਤਾਨ ਤੋਂ ਕੋਈ ਆ ਰਿਹਾ ਤੁਹਾਡੀ ਨਜ਼ਰ 'ਚ?
ਪਤਾ ਨਹੀਂ।
ਅਖਬਾਰ 'ਚ ਖਬਰ ਨਹੀਂ ਆਈ ਕੋਈ?
ਸੁਣਿਆ ਸੀ ਕਿ ਬਿਲਾਵਲ ਭੁੱਟੋ ਸਾਹਿਬ ਆਪਣੇ ਤੌਰ 'ਤੇ ਕੋਸ਼ਿਸ਼ ਕਰਦੇ ਨੇ ਕਿ ਪ੍ਰਾਈਵੇਟ ਅਸੀਂ ਇਹ 'ਚ ਮੈਨੂੰ ਬੁਲਾਇਆ ਜਾਏ। ਉਹਨਾਂ ਦੀ ਵੀ ਬੜੇ ਵੱਡੇ ਲਾਬੀਇਸਟ ਨੇ, ਉਹਨਾਂ ਦੀ ਵਾਲਦਾ ਨੇ ਵੀ ਬੜੇ ਲਾਬੀਇਸਟ ਹਾਇਰ ਕੀਤੇ ਸਨ ਆਪਣੇ ਵਕਤ 'ਚ।
ਪਾਕਿਸਤਾਨ ਦਾ ਫਿਊਚਰ ਹੈ ਸਰ ਬਿਲਾਵਲ ਭੁੱਟੋ।
ਹਾਂ, ਤੇ ਉਹਨਾਂ ਵੀ ਕੀਤਾ ਹੈ ਉਹ ਇੰਤਜ਼ਾਮ।
ਮੇਰੀ ਗੱਲ ਗੋਲੀ ਨਹੀਂ ਤੁਸੀਂ, ਮੈਂ ਕਿਹਾ ਪਾਕਿਸਤਾਨ ਦਾ ਫਿਊਚਰ ਹੈ ਬਿਲਾਵਲ ਭੁੱਟੋ।
ਅੱਜ ਵੇਖ ਲਓ ਫਿਰ ਪਾਕਿਸਤਾਨ ਦਾ ਫਿਊਚਰ ਕੀ ਹੋਏਗਾ ਬਿਲਾਵਲ ਭੁੱਟੋ।
ਤੁਸੀਂ ਉਸੇ ਪਾਰਟੀ 'ਚ ਰਹੇ ਹੋ। ਤੇ ਅੱਛਾ, ਤੇ ਬਾਕੀ ਦੁਨੀਆ ਤੋਂ ਕਿਹੜਾ ਕਿਹੜੇ ਮੁਲਕ ਚੋਂ, ਜਿੱਦਾਂ ਹੁਣ ਚਾਈਨਾ ਬਾਰੇ ਸਾਨੂੰ ਸਪਸ਼ਟ ਹੋ ਗਿਆ ਕਿ ਉਹਨਾਂ ਤੇ ਆਉਣ ਤੋਂ ਨਾ ਕਰਤੀ ਬਾਕੀ ਤੁਹਾਡਾ ਮਤਲਬ ਕਿ ਤਮਾਮ ਦੁਨੀਆ ਤੋਂ ਕੋਈ ਨਾ ਕੋਈ ਪਹੁੰਚੇਗਾ ਜਿੰਨੇ 192 ਤਰ੍ਹਾਂ ਦੇ ਮੁਲਕ ਨੇ।
ਸਰ। ਬਿਲਕੁਲ ਸਰ, ਉੱਥੇ ਸਾਹਮਣੇ ਜਦੋਂ ਹਲਫ ਬਰਦਾਰੀ ਹੁੰਦੀ ਹੈ, ਜਿਹਨੂੰ ਸਹੁੰ ਕਹਿੰਦੇ ਹੋ ਤੁਸੀਂ, ਉਹ ਅਸੀਂ ਉਹਨੂੰ ਹਲਫ ਕਹਿੰਦੇ ਆ ਉਰਦੂ 'ਚ।
ਇੱਕੋ ਗੱਲ ਹੈ।
ਹਾਂ, ਓਥ ਹੋ ਗਿਆ, ਉਹ ਲਿਆ ਜਾਂਦਾ ਤੇ ਉਸ ਟਾਈਮ ਤਕਰੀਬਨ ਹਰ ਮੁਲਕ ਦਾ ਭਾਵੇਂ ਇੱਕ ਜਿਹੜਾ ਨਹੀਂ ਜਾਂਦਾ, ਉਹ ਉਸ ਮੁਲਕ ਦਾ ਅੰਬੈਸਡਰ ਉੱਥੇ ਮੌਜੂਦ ਹੁੰਦਾ।
ਉਹਨਾਂ ਦੀ ਗਵਾਹੀ ਪਾਉਣੀ ਪੈਂਦੀ ਹੈ ਕਿ ਸਰਟੀਫਿਕੇਟ ਮੰਨ ਲਿਆ ਵੀ ਹੈਗਾ ਪ੍ਰਧਾਨ ਹੈ।
ਨਹੀਂ। ਨਹੀਂ, ਸਿੰਬੋਲਿਕ ਹੈ, ਮਤਲਬ ਚੱਲਦਾ ਆ ਰਿਹਾ ਨਾ ਇੱਕ ਟ੍ਰੈਡੀਸ਼ਨਲੀ।
ਅੱਛਾ, ਇਕੱਲੇ ਅਮਰੀਕਾ ਦੇ ਹੀ ਹੈ ਜਾਂ ਬਾਕੀ ਦੁਨੀਆ 'ਚ ਵੀ ਇਦਾਂ ਹੁੰਦਾ? ਜੇ ਤੁਹਾਡੇ ਰਾਸ਼ਟਰਪਤੀ ਕੋਈ ਬਣਦਾ, ਜਦੋਂ ਆਪਣੇ ਬੇਨਜ਼ੀਰ ਦੇ ਹਸਬੈਂਡ ਬਣੇ ਤੇ ਉੱਥੇ ਸਾਰੀ ਦੁਨੀਆ ਦੇ ਲੋਕ ਗਏ ਸੀਗੇ,
ਹਾਂ ਹਾਂ, ਨਹੀਂ, ਉਹ ਅੰਬੈਸਡਰ ਜਿਹੜੇ ਹੁੰਦੇ ਨੇ, ਐਮਬੈਸੀਆਂ ਜਿੰਨੀਆਂ ਐਮਬੈਸੀਜ਼ ਪਾਕਿਸਤਾਨ ਨੇ, ਉਹ ਰਿਪਰੈਜ਼ੈਂਟ ਕਰਦੇ ਨੇ, ਜਾਂ ਜਿਹਦੇ ਨਾਲ ਬੜੇ ਅੱਛੇ ਤਾਲੁਕ ਹੋਣ, ਸਾਊਦੀਆ, ਚਾਈਨਾ ਨੂੰ ਖਸੂਸੀ ਤੌਰ 'ਤੇ ਬੁਲਾ ਲਿਆ।
ਉਹ ਰਿਪਰੈਜ਼ੈਂਟ ਕਰਦੇ ਨੇ।
ਜਿਵੇਂ ਇੰਡੀਆ ਨੇ ਹੁਣ ਐਸਾ ਦੀ ਆਪਣੇ ਨੈਸ਼ਨਲ ਡੇ ਜਿਹੜਾ ਆ ਰਿਹਾ 26 ਤਰੀਕ ਨੂੰ ਤੁਹਾਡਾ, ਉਹਦੇ ਵਾਸਤੇ ਉਹਦਾ ਇੰਡੋਨੇਸ਼ੀਆ ਦੇ ਪ੍ਰੈਜ਼ੀਡੈਂਟ ਨੂੰ ਬੁਲਾਇਆ ਸੀ।
ਬਲਕਿ ਬੁਲਾਇਆ ਉਸ ਦੇ ਵਾਸਤੇ ਚੀਫ ਗੈਸਟ, ਤੇ ਉਹਨੇ ਆਖਿਆ ਮੈਂ ਆਉਣਾ, ਲੇਕਿਨ ਮੈਂ ਇੱਥੋਂ ਫਿਰ ਅੱਗੇ ਪਾਕਿਸਤਾਨ ਜਾਣਾ ਹੈ। ਤੇ ਉਹ ਮੈਂ ਇੰਡੀਅਨ ਗਵਰਨਮੈਂਟ ਨੇ ਆਖਿਆ ਜੇ ਉੱਥੇ ਪਾਕਿਸਤਾਨ ਤੂੰ ਨਾ ਜਾ, ਸਾਡੇ ਕੋਲ ਹੀ ਆ, ਤੇ ਅਸੀਂ ਤੈਨੂੰ ਚੀਫ ਗੈਸਟ ਬੁਲਾ ਰਹੇ ਹਾਂ। ਤੇ ਉਹਨੇ ਕਿਹਾ ਕਿ ਅਗਰ ਮੈਂ ਇੱਥੋਂ ਆ ਕੇ ਵਾਪਸ ਟੁਰ ਜਾਂ ਤੇ ਪਾਕਿਸਤਾਨ ਵੱਡੀ ਤਾਕਤ ਹੈ ਮੁਸਲਿਮ ਦੁਨੀਆ ਦੇ ਵਿੱਚ, ਤੇ ਮਤਲਬ ਮੈਂ ਦੁਨੀਆ 'ਚ ਪਹਿਲਾ ਵੱਡਾ ਇਸਲਾਮੀ ਮੁਲਕ ਹਾਂ, ਉਹ ਦੂਸਰਾ ਵੱਡਾ ਹੈ, ਤੇ ਐਂ ਜੋ ਉੱਥੋਂ ਦੀ ਆਵਾਮ ਨੂੰ ਵੀ ਚੰਗਾ ਵੀ ਨਹੀਂ ਲੱਗੇਗਾ। ਤੇ ਉਹ ਵੀ ਫੱਡਾ ਪਿਆ, ਤੁਹਾਡੀ ਨਜ਼ਰ 'ਚੋਂ ਗੁਜ਼ਰਿਆ ਹੋਏਗਾ। ਤੇ ਇਸ ਤਰ੍ਹਾਂ
ਮੇਰੀ ਨਜ਼ਰ ਤੇ ਹੋ ਗਿਆ, ਕਲੀਅਰ ਹੋ ਗਿਆ। ਉਹਨੇ ਕਿਹਾ ਨਹੀਂ ਸੌਰੀ, ਮੈਂ ਨਹੀਂ ਜਾ ਰਿਹਾ ਪਾਕਿਸਤਾਨ।
ਅੱਛਾ ਅੱਛਾ ਠੀਕ, ਹਾਂ, ਤਾਂ ਠੀਕ ਹੈ।
ਇੰਡੀਆ ਦੇ ਦਬਾਅ ਥੱਲੇ ਉਹਨੇ ਮੰਨ ਲਿਆ ਕਿ ਨਹੀਂ ਜਾਊਂਗਾ ਮੈਂ। ਤੇ ਇਹ ਤਾਂ ਜਦੋਂ ਕਰਾਊਨ ਪ੍ਰਿੰਸ ਆਇਆ ਸੀ ਸਾਊਦੀ ਅਰੇਬੀਆ ਦਾ, ਉਦੋਂ ਵੀ ਇਹ ਮਸਲਾ ਉੱਠਿਆ ਸੀਗਾ, ਪਰ ਉਹ ਗਿਆ ਸੀਗਾ, ਭਾਵੇਂ ਥੋੜੇ ਸਮੇਂ ਲਈ ਗਿਆ ਸੀ, ਕੁਝ ਘੰਟਿਆਂ ਲਈ।
ਹਾਂ ਹਾਂ
ਜਿਹੜਾ ਉਹਦਾ ਪ੍ਰੋਗਰਾਮ ਸੀ ਉਹ ਵੀ ਉਹਨੇ ਕੈਂਸਲ ਕੀਤਾ ਸੀ ਵੈਸੇ, ਕਿਉਂਕਿ ਇੰਡੀਆ ਉਸ ਇਲਾਕੇ 'ਚ ਇੱਕ ਸ਼ਕਤੀ ਹੈਗੀ ਆ, ਉਹਦਾ ਆਪਣਾ ਦਬਾਅ ਜੀ, ਉਹ ਆਪਾਂ ਮੰਨਣਾ ਪਊਗਾ।
ਹਾਂ ਹਾਂ। ਸਰ, ਕਾਰੋਬਾਰੀ ਤੌਰ 'ਤੇ ਵੇਖੋ, ਇਸ ਗੱਲ ਤੋਂ ਕੋਈ ਵੀ ਇਨਕਾਰ ਨਹੀਂ ਕਰ ਸਕਦਾ ਕਿ ਇੰਡੀਆ ਇੱਕ ਵੱਡੀ ਮੰਡੀ ਹੈ। ਮੈਂ ਇੱਕ ਛੋਟੀ ਜਿਹੀ ਮਿਸਾਲ ਦੇਣਾ ਬੜੀ ਕਿ ਤੁਸੀਂ ਇੱਕ ਸ਼ੈਂਪੂ ਵੇਚਣਾ ਨਿਵੀਆ ਦਾ ਜਾਂ ਇੱਕ ਕਰੀਮ ਵੇਚਣੀ ਹੈ, ਇੰਡੀਆ 'ਚ ਉਹ ਵਿਕਣੀ ਹੈ ਲੱਖਾਂ ਦੇ ਹਿਸਾਬ 'ਤੇ, ਕਰੋੜਾਂ ਦੇ ਹਿਸਾਬ 'ਤੇ। ਉਹੀ ਕਰੀਮ ਪਾਕਿਸਤਾਨ 'ਚ ਵਿਕਣੀ ਹੈ ਸੌਵਾਂ ਦੇ ਹਿਸਾਬ 'ਤੇ, ਚੰਦ ਦਰਜਨਾਂ ਦੇ ਹਿਸਾਬ 'ਤੇ। ਤੇ ਫਿਰ ਉਹ ਮੰਡੀ 'ਚ ਪ੍ਰੋਡਕਟ ਵੇਚਣ ਵਾਲਾ ਜਿਹੜਾ,
ਨਾਲੇ ਤੇ ਤੁਸੀਂ ਕਹਿੰਦੇ ਹੁੰਦੇ ਹੋ ਕਿ ਜਿਹੜੇ ਇੰਡੀਆ 'ਚ ਭੁੱਖਮਰੀ ਗਰੀਬੀ ਇੰਨੀ ਆ ਕਿ ਉਹਨਾਂ ਵਿਚਾਰਿਆਂ ਕੋਲ ਚੱਪਲਾਂ ਨਹੀਂ ਹੈਗੀਆਂ, ਤੇ ਉਹ ਕਰੀਮਾਂ ਕਿੱਥੋਂ ਖਰੀਦਦੇ ਆ?
ਚਲੋ ਕਰੀਮਾਂ ਜ਼ਰੂਰੀ ਹੁੰਦੀਆਂ ਨੇ ਚੱਪਲਾਂ ਲੈਣ ਤੇ।
ਨਹੀਂ, ਕਰੀਮਾਂ ਫਿਰ ਕਿੱਦਾਂ ਖਰੀਦ ਲੈਂਦੇ ਆ, ਵੀ ਜਵਾਬ ਦਿਓ ਨਾ।
ਨਹੀਂ ਸਰ, 1.5 ਬਿਲੀਅਨ, 1500 ਕਰੋੜ, 150 ਕਰੋੜ, 1500 ਮਿਲੀਅਨ ਕੋਈ ਛੋਟੀ ਸਰ ਪਾਪੂਲੇਸ਼ਨ ਨਹੀਂ ਹੈ। ਮੈਂ ਅੱਗੇ ਪਹਿਲਾਂ ਇਹਦਾ ਇਤਰਾਫ ਕੀਤਾ, ਮੈਂ ਨਾ ਵੀ ਕਰਾਂ ਤੇ ਹਕੀਕਤ ਤੇ ਆਪਣੀ ਜਗ੍ਹਾ ਰਹਿੰਦੀ ਹੈ ਕਿ ਇੰਡੀਆ ਜਿਹੜਾ ਹੈ ਇੱਕ ਪਾਪੂਲੇਸ਼ਨ ਵਾਈਜ਼ ਇੱਕ ਤਾਕਤ ਹੈ।
ਅੱਛਾ, ਇਹ ਸਬਕ ਜਿਹੜਾ ਅਸੀਂ ਸਾਰੀ ਦੁਨੀਆ ਨੂੰ ਸਮਝਾਉਂਦੇ ਆ ਕਿ ਅਮਰੀਕਾ ਨੂੰ ਵੀ ਲੋੜ ਆ ਇੰਡੀਆ ਦੇ ਬਾਜ਼ਾਰ ਦੀ, ਚੀਨ ਨੂੰ ਵੀ ਲੋੜ ਆ, ਹੋਰ ਵੀ ਜਿਹੜਾ ਜਿਹੜਾ ਪ੍ਰੋਡਿਊਸਰ ਆ, ਤੇ ਸਾਨੂੰ ਕੀ ਬਿਮਾਰੀ ਪਈ ਆ? ਅਸੀਂ ਆਪੋ 'ਚ ਕਿਉਂ ਨਹੀਂ ਵਪਾਰ ਕਰਦੇ? ਸਾਨੂੰ ਕੀ ਤਕਲੀਫ ਆ? ਅਸੀਂ ਆਪਣੇ ਬਾਰਡਰ ਕਿਉਂ ਬੰਦ ਕੀਤੇ? ਕਿਉਂ ਦਰਵਾਜ਼ੇ ਭੇੜੇ ਇੱਕ ਦੂਜੇ ਲਈ? ਤੇ ਕੀ ਪ੍ਰੋਬਲਮ ਆ? ਆਪਾਂ ਕਿਉਂ ਨਹੀਂ ਇਹ ਖੋਲਦੇ ਬਾਜ਼ਾਰ?
ਸਰ
ਤੁਸੀਂ ਤਾਂ ਪੋਲੀਟੀਸ਼ੀਅਨ ਰਹੇ ਹੋ ਪਾਕਿਸਤਾਨ ਦੇ, ਤੁਹਾਡਾ ਪਾਲਿਸੀ ਮੇਕਿੰਗ 'ਚ ਵੀ ਮਾੜਾ ਮੋਟਾ ਪਾਲਿਸੀ ਮੇਕਿੰਗ 'ਚ ਤੁਹਾਡਾ ਰਿਹਾ ਹੋਊਗਾ ਹੱਥ।
ਸਰ ਮੈਂ ਪੋਲੀਟੀਸ਼ੀਅਨ ਹੈ ਵੀ ਹਾਂ, ਮੈਂ ਰਿਹਾ ਨਹੀਂ।
ਮੇਰਾ ਕਹਿਣ ਦਾ ਮਤਲਬ ਪਾਲਿਸੀ ਮੇਕਿੰਗ 'ਚ ਵੀ ਰਹੇ ਹੋਗੇ ਤੁਸੀਂ, ਤੇ ਕਦੀ ਇਹ ਵਿਚਾਰ ਨਹੀਂ ਕਰਦੀਆਂ ਸਰਕਾਰਾਂ ਵੀ ਜੇ ਇਹ ਬਾਜ਼ਾਰ ਆਪੋ 'ਚ ਖੋਲੀਏ ਅਸੀਂ, ਹਨਾ, ਤੇ ਸਾਨੂੰ ਵੀ ਸੌਖਾ ਹੋ ਜੇ, ਅਸੀਂ ਫਿਰ ਇਹਨਾਂ ਪਾਬੰਦੀਆਂ ਦੀ ਪਰਵਾਹ ਨਾ ਕਰੀਏ ਜਿਹੜੀਆਂ ਇਹ ਲਾਉਂਦੇ ਆ?
ਹਾਂ, ਤੁਹਾਨੂੰ ਇਹ ਗੱਲ ਮੈਨੂੰ ਆਖਣ ਦੀ ਜ਼ਰੂਰਤ ਮਹਿਸੂਸ ਕਿਉਂ ਆਈ ਹੈ? ਤੁਸੀਂ ਮੋਦੀ ਸਾਹਿਬ ਨੂੰ ਇਹ ਮੈਸੇਜ ਕਿਉਂ ਨਹੀਂ ਪਹੁੰਚਾਉਂਦੇ ਵੀ ਤੁਹਾਨੂੰ ਤੇ ਜਦੋਂ ਚਾਹੁੰਦੇ ਤੁਸੀਂ ਉੱਠ ਕੇ ਪਾਕਿਸਤਾਨ ਇੱਥੋਂ ਟੁਰ ਜਾਂਦੇ ਹੋ, ਐਜ਼ ਏ ਪਗੜੀ ਬੰਨ੍ਹ ਕੇ ਸਿੱਖ? ਤੁਹਾਡਾ ਇਹ ਸਾਰੀ ਤੁਹਾਡੇ ਵੀਜ਼ੇ ਦੇ ਪੈਸੇ ਵੀ ਉਹਨਾਂ ਨੇ ਲੈ ਲਏ ਤੁਹਾਨੂੰ।
ਤੇ ਉਹ ਤੇ ਤੁਹਾਡੀਆਂ ਸਕੀਮਾਂ ਨਾ, ਸਾਨੂੰ ਦਾਣੇ ਪਾਉਂਦੇ ਹੋ ਤੁਸੀਂ। ਉਹ ਵੱਖਰੀ ਗੱਲ ਹੈ ਵੀ ਉਹ ਸਿੱਖ ਜਿਹੜੇ ਉਹ ਨਹੀਂ ਲੈਂਦੇ, ਤੇ ਕੋਸ਼ਿਸ਼ ਤੇ ਕਰਦੇ ਆ ਨਾ, ਕੋਈ ਨਹੀਂ।
ਹਾਂ, ਨਹੀਂ ਨਹੀਂ ਨਹੀਂ, ਇਹ ਭਰਾਗੀ ਦੀ ਹੈ।
ਇਹ ਭਰਾ ਦਾ ਜਵਾਬ ਉੱਧਰੋਂ ਵੀ ਆਉਣਾ ਚਾਹੀਦਾ ਸੀ, ਲੇਕਿਨ ਇਹ ਜਿਹੜਾ ਪਿੱਛੇ ਆਪਣੇ ਕੰਡੇ ਬੀਜ ਕੇ ਚੱਲੇ ਨੇ ਨਾ ਮੇਰੇ ਪਿਆਰੇ ਨਰਿੰਦਰ ਮੋਦੀ ਸਾਹਿਬ, ਇਹ ਕੰਡੇ ਚੁਗਣ ਲੱਗਿਆਂ ਇਹਨਾਂ ਨੂੰ ਸਾਲਾਂ ਹਾ ਸਾਲ ਲੱਗ ਜਾਣੇ।
ਬਿਲਕੁਲ,
ਔਰ ਮੈਂ ਤੁਹਾਨੂੰ ਦੱਸਾਂ,
ਇਹ ਬਹੁਤ ਵੱਡੀ ਜ਼ਰੂਰਤ ਸਰ ਕਿ ਸਾਡੇ ਉੱਥੇ ਬਾਜ਼ਾਰ ਖੁੱਲਣ, ਬਾਰਡਰ ਖੁੱਲਣ ਔਰ ਇੱਕ ਦੂਜੇ ਨਾਲ ਵਪਾਰ ਕਰੀਏ ਔਰ ਵਪਾਰ
ਹਾਂ, ਤਜਾਰਤ ਹੋਵੇ। ਤੁਸੀਂ ਜੋ ਹੁਣ ਕੋਈ ਚੀਜ਼ ਪਾਕਿਸਤਾਨ ਪਹੁੰਚਾਉਣੀ ਹੈ, ਯਾਨੀ ਅੰਮ੍ਰਿਤਸਰ ਤੋਂ, ਤੇ ਤੁਸੀਂ ਵਾਇਆ ਦੁਬਈ ਘੱਲਣੀ ਹੈ ਪਹਿਲਾਂ, ਅਖਰਾਜਾਤ ਪੈਣੇ ਨੇ, ਚੀਜ਼ਾਂ 'ਤੇ ਕਾਸਟ ਵਧਣੀ ਹੈ, ਫਿਰ ਉਹ ਜਾ ਕੇ ਉਹ 5 ਰੁਪਏ ਦੀ ਚੀਜ਼ ਪਾਕਿਸਤਾਨ ਪਹੁੰਚਣ ਲੱਗਾ 50 ਰੁਪਏ ਦੀ ਹੋ ਜਾਣੀ ਹੈ।
ਤੇ ਵਾਇਆ ਦੁਬਈ ਜਾਣੀ ਆ। ਦਰਅਸਲ ਮਤਲੂਬ ਸਾਹਿਬ, ਮੈਂ ਇਹ ਸਮਝਦਾ ਹਾਂ ਕਿ ਇਸ ਵੇਲੇ ਜਿਹੜਾ ਨਾ ਲੀਡਰਸ਼ਿਪ ਦਾ ਇੱਕ ਕਾਲ ਆ ਦੁਨੀਆ ਭਰ ਵਿੱਚ, ਨਾ ਤੇ ਕੋਈ ਵਰਲਡ ਲੈਵਲ ਦਾ ਵਰਲਡ ਲੀਡਰ ਆ ਜਿਹਨੂੰ ਲੋਕੀ ਵੇਖਣ, ਆਪਾਂ ਪਿਛਲੀ ਵਾਰ ਵੀ ਗੱਲ ਕੀਤੀ ਸੀ, ਨਾ ਹੀ ਕਿਸੇ ਨੇਸ਼ਨ ਦਾ ਇੱਦਾਂ ਦਾ ਵੱਡਾ ਲੀਡਰ ਆ।
ਜਾਂ
ਜੇ ਮੋਦੀ ਸਾਹਿਬ ਆ ਤੇ ਉਹਨਾਂ ਨੂੰ ਅਜੇ ਤੱਕ ਲੱਗਦਾ ਕਿ ਮੈਂ ਗੁਜਰਾਤੀ ਹਾਂ, ਕਾਂਜਲਾ ਬੰਦਰਗਾਹ ਤੇ ਖੁੱਲੀ ਰਵੇ, ਉੱਥੋਂ ਤੇ ਵਪਾਰ ਹੋ ਜੇ ਕਰਾਚੀ ਨਾਲ, ਤੇ ਜਿਹੜਾ ਨਾਲ ਲੱਗਦਾ ਬਾਰਡਰ ਆ ਸਾਡਾ ਰਾਜਸਥਾਨ, Punjab, ਜੰਮੂ ਕਸ਼ਮੀਰ, ਉੱਥੋਂ ਪਰਿੰਦਾ ਵੀ ਨਾ ਫੜਕੇ।
ਹਾਂ ਹਾਂ,
ਇਹ ਗੱਲਾਂ ਗਲਤ ਆ। ਇੱਕ ਨੇਸ਼ਨ ਦਾ ਹੈੱਡ ਹੋਣ ਦੇ ਨਾਤੇ ਉਹਨਾਂ ਨੂੰ ਸਟੇਟ ਲੈਵਲ ਦੇ ਲੀਡਰ ਤੋਂ ਉੱਪਰ ਉੱਠਣਾ ਚਾਹੀਦਾ। ਪੰਜਾਬੀਆਂ ਦੀ ਵੱਡੀ ਮੰਗ ਆ ਕਿ ਸਾਡੇ ਬਾਰਡਰ ਖੋਲੋ, ਅਸੀਂ ਇੱਕ ਦੂਜੇ ਨਾਲ ਵਪਾਰ ਕਰੀਏ।
ਵੇਖੋ ਸਰ, ਗੱਲ ਕੀਤੀ ਦੂਰ ਚਲੀ ਜਾਂਦੀ ਏ। ਜਿਹੜਾ ਉਹ ਜੇ ਤੇ ਇੰਝ ਸੋਚਣ ਤੇ ਫੇਰ ਹੈ ਨਾ।
ਦੂਰ ਘੱਲਣ ਲਈ ਤਾਂ ਬੈਠੇ, ਗੱਲ ਦੂਰ ਕਰਨ ਨੂੰ ਤੇ ਬੈਠੇ ਆ, ਇੰਟਰਨੈਟ ਤੇ ਪਾਉਣੀ ਆ।
ਜੇ ਤੇ ਗੱਲ ਜਿਹੜੀ ਏ, ਵੇਖੋ, ਜੇ ਤੇ ਇੰਝ ਸੋਚਣ ਫੇਰ ਤੇ ਬੜੀ ਗੱਲ ਹੈ ਨਾ, ਲੇਕਿਨ ਉਹ ਗੱਲ ਤੇ ਉਹ ਨਾ ਕਰਨੀ ਜਿਹੜੀ ਅੰਬਾਨੀ ਹੋਰਾਂ ਨੂੰ ਸੂਟ ਕਰਦੀ ਹੋਵੇ, ਜਿਹੜੀ ਉਹਨਾਂ ਦੇ ਬਿਜ਼ਨਸ ਨੂੰ ਸੂਟ ਕਰਦੀ ਹੈ।
ਨਹੀਂ, ਪਰ ਦੂਜੇ ਪਾਸਿਓਂ ਵੀ ਤਾਂ ਘਰ ਆਉਂਦੇ ਨਾ, ਤਾੜੀ ਦੋ ਹੱਥਾਂ ਨਾਲ ਵੱਜਦੀ ਆ।
ਹਾਂ, ਉਹ ਤੇ ਲੈਣਾ ਚਾਹੁੰਦੇ ਹਨ, ਹੁਣ ਤੁਹਾਡੇ ਸਾਰੇ Punjab ਦੀ ਜ਼ਮੀਨ ਲੈਣਾ ਚਾਹੁੰਦੇ ਹਨ ਅੰਬਾਨੀ ਸਾਹਿਬ।
ਦੂਜੇ ਪਾਸਿਓਂ ਵੀ ਜੇ ਤਾਂ ਨਹੀਂ, ਉਹ ਤੇ ਦਿਖਦਾ ਆ, ਉਹ ਤੇ ਲੜਾਈਆਂ ਲੜ ਵੀ ਰਹੇ ਨਾ, ਫਿਰ ਪੰਜਾਬੀ ਲੜ ਵੀ ਰਹੇ ਨਾ ਉਹਦੇ ਖਿਲਾਫ, ਪੰਜਾਬੀ ਲੜ ਰਹੇ ਆ।
ਹਾਂ ਹਾਂ ਹਾਂ,
ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਜੇ ਪਾਕਿਸਤਾਨ ਦੀ ਹਕੂਮਤ ਵੀ ਥੋੜਾ ਆਪਣਾ ਐਟੀਟਿਊਡ ਬਦਲੇ, ਭਰਾਵਾਂ ਵਾਂਗੂ ਰਹਿਣਾ ਚਾਹਵੇ, ਇੱਕ ਦੂਜੇ ਦੇ ਖਿਲਾਫ ਅਸੀਂ ਦਹਿਸ਼ਤਗਰਦੀ ਨਾ ਕਰੀਏ, ਜਿਹੜਾ ਉਹਨਾਂ ਨੂੰ ਬਹਾਨਾ ਮਿਲਦਾ ਹੈ ਕਿ ਇਹ ਦਹਿਸ਼ਤਗਰਦ ਸਪਲਾਈ ਕਰਦੇ ਆ, ਤੇ ਥੋੜਾ ਜਿਹਾ ਆਪਾਂ ਇੱਕ ਦੂਜੇ ਨਾਲ ਭਰਾਤਰੀ ਭਾਵ ਵਧਾਈਏ, ਭਰਾਵਾਂ ਵਾਂਗੂ ਵਰਤੀਏ ਨਾ।
ਉਹ ਸਰ ਇਹ ਤਾਂ ਦੋਵਾਂ ਪਾਸਿਓਂ ਹੀ ਇਹ ਸ਼ਿਕਾਇਤਾਂ ਨੇ। ਪਾਕਿਸਤਾਨ ਕੋਈ ਦਹਿਸ਼ਤਗਰਦ ਪੈਦਾ ਕਰਨ ਦੀਆਂ ਫੈਕਟਰੀਆਂ ਨਹੀਂ ਲਾਈਆਂ, ਜਾਂ ਤੁਸਾਂ ਬੜੇ ਫਿਲਟਰ ਲਾਏ ਨੇ ਕਿ ਤੁਹਾਡੀ ਹਰ ਚੀਜ਼ ਸਾਫ਼ ਹੋ ਕੇ ਆਉਂਦੀ ਹੈ। ਉਧਰੋਂ ਵੀ ਇਹ ਸਾਰਾ ਕੁਝ ਇੱਕੋ ਜਿਹਾ ਹੀ ਚੱਲਦਾ ਹੈ। ਇਹ
ਅਗਲੇ ਪ੍ਰੋਗਰਾਮ 'ਚ ਕਰਦੇ ਹਾਂ ਗੱਲ, ਕਰਦੇ ਹਾਂ।
ਹਾਂ, ਬਿਲਕੁਲ ਕਰਾਂਗੇ।
ਹਾਂ, ਬਹੁਤ ਵਧੀਆ ਜੀ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਆਪਾਂ ਇੰਟਰਨੈਸ਼ਨਲ ਲੈਵਲ ਤੇ ਅੱਜ ਟਰੰਪ ਹੋਰਾਂ ਦਾ ਮੁੱਦਾ ਸੀਗਾ, ਕਿਉਂਕਿ ਜਦੋਂ ਪਾਕਿਸਤਾਨ ਭਾਰਤ ਦੇ ਮੁੱਦਿਆਂ ਦੀ ਗੱਲ ਆਉਂਦੀ ਆ ਤੇ ਉੱਥੇ ਥੋੜਾ ਜਿਹਾ ਸਾਡਾ ਨਜ਼ਰੀਆ ਬਦਲ ਵੀ ਜਾਂਦਾ। ਬੀਇੰਗ ਏ ਪਾਕਿਸਤਾਨੀ, ਮਤਲੂਬ ਸਾਹਿਬ ਨੂੰ ਲੱਗਣ ਲੱਗ ਜਾਂਦਾ ਕਿ ਪਾਕਿਸਤਾਨ ਦਾ ਪੈਂਤੜਾ ਦਰੁਸਤ ਆ, ਮੈਂ ਸੋਚਦਾ ਕਿ ਨਹੀਂ, ਭਾਰਤ ਦਾ ਪੈਂਤੜਾ ਦਰੁਸਤ ਆ। ਉਹ ਹੋਣਾ ਵੀ ਚਾਹੀਦਾ ਥੋੜਾ ਬਹੁਤਾ ਲਗਾਅ ਆਪੋ ਆਪਣੀ ਧਰਤੀ ਨਾਲ। ਵੈਸੇ ਧਰਤੀ ਸਾਡੀ ਇੱਕੋ ਹੀ ਆ, ਇੱਕੋ ਹੀ ਧਰਤੀ ਤੇ ਜਾਏ ਅਸੀਂ ਸਾਰੇ। ਉਹ ਵੱਖਰੀ ਗੱਲ ਆ ਕਿ ਸਿਆਸਤਦਾਨਾਂ ਨੇ ਵੰਡੀਆਂ ਪਾਈਆਂ ਨੇ, ਤੇ ਇਸ ਕਰਕੇ ਅਸੀਂ ਥੋੜਾ ਜਿਹਾ ਕਈ ਵਾਰ ਖੁੱਲ੍ਹ ਲੈ ਵੀ ਲੈਂਦੇ ਆ ਤੇ ਕਈ ਵਾਰ ਆਕੜ ਵੀ ਜਾਈਦਾ ਜਿੱਥੇ ਆਕੜਨਾ ਪਏ।
ਹਾਂ, ਨਹੀਂ ਸਰ, ਜੇ ਇੰਝ ਨਹੀਂ ਕਰਾਂਗੇ ਤੇ ਫਿਰ ਵੇਖਣ ਵਾਲੇ ਆਖਣਗੇ ਕਿ ਇਹ ਆਪਸ ਵਿੱਚ ਰਲੇ ਆ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ sir, thank you very much, thank you very much.
ਓਕੇ, thank you ਜੀ।